ਕਹਿੰਦੀ ਵਰਦੀ ਪਾ ਕੇ ਚਲੇ ਜਾਂਦੀ ਪਰ ਬੈਗ ਨਾ ਦੇਈ।
ਅੱਛਾ।
ਮੈਂ ਕਿਹਾ ਜਾਂਦੀ ਹੋਈ।
ਹਾਂ, ਚਾਹੀਦਾ ਥੋੜਾ ਬਾ।
ਸਤਿ ਸ਼੍ਰੀ ਅਕਾਲ ਕਰ ਦੋ। ਚਾਚੀ।
ਸਤਿ ਸ਼੍ਰੀ ਅਕਾਲ ਘੱਟੇ ਕਰਦੀ ਉਹਨੇ ਵੀ।
ਖੜਾ ਹੋ, ਖੜਾ ਹੋ, ਖੜਾ ਹੋ ਜਾ ਖੜਾ ਹੋ ਜਾ।
ਮਨ ਮਰਜ਼ੀ ਦੀ ਆਵਾਜ਼ ਕਰੋ ਬਸ।
ਹੋਰ।
ਖੜਾ ਖੜਾ।
ਨੂਰ ਵੀ ਤਾਂ ਪਿੱਛੇ ਤੇ ਬੁਲਾਈ ਜਾਊਗੀ, ਜਦ ਕੈਮਰਾ ਮੂਹਰੇ ਕਰੇ ਫਿਰ ਚੁੱਪ ਆ, ਫੇਰ ਨਹੀਂ ਅਸੀਂ ਮਿਲਾਉਣਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੂੰ।
ਆਹੀ ਕੰਮ ਸੁੱਬੂ ਦਾ ਵੀ ਇਹ ਕੰਮ ਤਾਂ ਨੂਰ ਦਾ ਵੀ ਇਹ ਹੋ ਗਿਆ।
ਇਹ ਜਿਹੜੀ
ਸ਼ੁਭਰੀਤ।
ਉਹ ਅੱਛਾ, ਫੜ, ਠੀਕ ਹੈ, ਓਕੇ।
ਫੜ ਲੈ।
ਚਲ।
ਚਲੋ ਜੀ।
ਕੁੜੀ ਪਤਾ ਕਿਹਦੀ ਹੈ ਇਹ? ਪਰਸੋਤਮ ਸਿੰਘ ਦੀ। ਇਹਨੂੰ ਸਭ ਪਤਾ ਹੈ ਕਿੱਥੇ ਕਿਆ ਆਵਾਜ਼ ਆਉਂਦੀ, ਕਿੱਥੇ ਕਿਹਦੀ ਆਵਾਜ਼ ਆਉਂਦੀ ਹੈ।
ਇਹਨਾਂ ਨੇ ਦੁਬਾਰਾ ਕਰ ਦੇਣਾ ਉਹ।
ਆਹ ਦੇਖ ਲਓ, ਉਹੀ ਮੈਂ ਕਹਿੰਦੀ ਆ ਵੀ ਕੁੜੀ ਪਤਾ ਕਿਹਦੀ ਹੈ ਇਹ।
ਹਿੱਲ ਗਏ ਨਾ ਉਹ।
ਤੜਕਾ ਹੋ ਜਾਂਦਾ।
ਹਾਂ, ਦੇਖਦੇ ਰਹਿਣਾ। ਆ ਗਿਆ, ਹੁਣ ਕਿਆ ਫਾਇਦਾ ਦਾ ਹੈ? ਚੱਕ ਉੱਧਰ ਹੋ ਗਏ
<laughs>
ਮੰਮੀ ਕੋਲ, ਤੇਰੀ ਕੋਲ ਐ ਨਹੀਂ, ਮੇਰੇ ਕੋਲ।
ਸਤਿ ਸ਼੍ਰੀ ਅਕਾਲ ਤਾਂ ਕਰ ਦੋ।
ਦੇਖੋਗੇ ਤੁਸੀਂ। ਦਿਖਾ ਕਿਆ ਹੁੰਦਾ, ਦਿਖਾਓ।
ਆ ਲੈ, ਆ ਲੈ, ਆ ਲੈ, ਅੱਛਾ ਹੈ ਨਹੀਂ, ਅੱਛਾ ਆ ਲੈ, ਲੈ ਇਹ ਆ ਲੈ, ਅੱਛਾ ਹੈ ਨਹੀਂ। ਔਰ ਤੇਰੀ ਮੰਮੀ ਨੇ ਲੈ ਲਿਆ, ਹੁਣ ਉਹ ਪੁੱਛ ਕੇ ਦੇਖ। ਇਹ ਤਾਂ ਇੱਕੋ
ਉਹ ਵੀ ਦੇਖਦੀ ਕਿੱਥੇ ਤੇ ਆ ਗਿਆ ਇਹ।
ਵਰਦੀ ਮਲਾਉਂਦੇ ਤੇ ਆਪਣੀ ਸਰਕਾਰੂ ਹਸਪਤਾਲ ਦੇ ਸਾਹਮਣੇ ਵੀ ਮਲਦਾ ਹੁਣ।
ਨਹੀਂ। ਅੱਛਾ। ਐਨ ਕੋਲੇ।
ਨਾ ਮੰਮੀ, ਹੁਣ ਤਾਂ ਚਾਚੇ ਨੂੰ ਇੱਜ਼ਤ ਦੇ ਲਾ। ਦੇਖੀ ਇਹ ਕਿਆ ਕਰਨ ਗਿਆ ਤਾ। ਮੇਰੇ ਪਿੱਛੇ ਤਾਂ ਜ਼ਿਆਦਾ ਹੀ ਅਤਿਆਚਾਰ ਕਰਨ ਲੱਗ ਗਈ ਚਾਚੇ ਫਿਰ।
ਐਮਐਲਏ ਸਾਹਿਬ, ਸਤਿ ਸ੍ਰੀ ਅਕਾਲ।
ਹੂੰ ਨਾ ਮਾਸੀ, ਕਾਹ ਤੇ ਇੰਨੀ ਅਤਿਆਚਾਰ ਕਰਾਉਂਦੀ ਆ?
ਉਧਰ ਐਮਐਲਏ ਸਾਹਿਬ ਨੂੰ ਸਤਿ ਸ੍ਰੀ ਅਕਾਲ ਬੁਲਾਈ ਆ।
ਨਹੀਂ, ਮੈਂ ਕਹਿੰਦੀ ਆ ਤੁਸੀਂ ਚਾਚੇ ਨਾਲ ਇੰਨਾ ਕਾਹਤੇ ਬੁਰਾ ਵਿਵਹਾਰ ਕਰਦੇ?
ਕੀ ਕਿਹਾ ਚਾਚੇ ਨੂੰ ਮੈਂ? ਸਰਦਾਰ ਜੀ ਤੋਂ ਬਿਨਾਂ ਅਸੀਂ ਬੋਲਦੇ ਨਹੀਂ।
ਹੂੰ।
ਲੱਸੀ, ਪਾਣੀ, ਦੁੱਧ ਸਾਰਾ ਕੁਝ ਦਿੰਦੇ ਆ ਨਾ।
ਉੱਥੇ ਬਹਿ ਜਾਓ ਤੁਸੀਂ, ਨਹੀਂ ਟੂਹੀ
ਆਏ ਨਾ
ਰੋਟੀ ਦਿੰਦੇ ਆ।
ਦੁਖਦੀ।
ਕੋਈ ਨਾ, ਤੁਸੀਂ ਬੈਠੋ, ਬਹਿ ਜਾਓ, ਬਹਿ ਜਾਓ।
ਆ ਜਾਓ ਤੁਸੀਂ।
ਤੁਸੀਂ ਸਾਡੇ ਗੱਬੇ ਸੋਹਣੇ ਲੱਗਦੇ ਆ,
ਆਏ ਨਾ ਕਰਿਆ ਕਰੋ।
ਲੈ।
ਅਸੀਂ ਤੁਹਾਡੇ ਨਾਲ ਸੋਹਣੇ ਲੱਗਦੇ ਆ।
ਆਹੋ, ਇਹ ਤਾਂ ਹੈ। ਇੱਕ ਦੋ ਰਿਸ਼ਤੇ ਕਰੇ ਚੰਗੇ ਲੱਗਦੇ ਭਾਈ।
ਸਹੀ ਗੱਲ ਆ।
ਹਾਂਜੀ ਹਾਂ।
ਦੇਖੀ ਇੱਧਰ ਲੈ।
Disco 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 disco
ਨਾ ਬ।
disco disco ਕਰਾ ਕਰਾ ਕਾਕਾ ਆਈ ਸ਼ਾਬਾਸ਼, ਆਈ ਸ਼ਾਬਾਸ਼। ਇਹ ਮੈਨੂੰ ਮਾਰਦੀ ਹੁਣ।
ਮੰਮੀ, ਸੂਟ ਬੜਾ ਸੋਹਣਾ ਪਾਇਆ ਵਾ।
ਹੁਣ ਮੇਰੀ ਗੱਲ ਸੁਣ ਲੈ।
ਐ ਹੀ ਆ ਫਿਰ।
ਹੁਣ ਤੀਜੀ ਨਾ ਲਾਵੇ।
ਹੁਣ ਮੈਂ
ਇਹ ਐਵੇਂ ਪੁਰਾਣੀ ਨਾਨੀ ਦੇ ਸੂਟਾਂ ਬਗੈਰ
ਕਿੰਨਾ
ਜੈਸਮੀਨ ਨੂੰ
ਰੱਖਣੀਆਂ ਨੇ।
ਸੋਹਣਾ ਸੂਟ ਹੈ।
ਤੇ ਕਰਨ ਨੂੰ ਸ਼ਾਮ ਨੂੰ ਚੀਜ਼ੀ ਖਿਲਾਉਂਗੇ।
ਮੈਂ ਕਿਹਾ ਚਲ ਹੁਣ ਸਵਾ ਲੈਂਦੀ ਹਾਂ, ਵਧੀਆ ਲੱਗਿਆ।
ਮਾਸੀ, ਮਾਸੀ ਤਾਂ ਕਿੱਥੇ ਤੇ ਲੱਤਾ ਹੈ?
ਤੈਨੂੰ
ਹੈ।
ਮੈਂ ਖੰਨੇ ਵਾਲੀ ਸੇਲ ਚੋਂ ਲਿਆਈ ਸੀ।
ਤੈਨੂੰ ਲੈ ਕੇ ਕਿਹਦੇ
ਸੋਹਣਾ ਲੱਗਦਾ।
ਨਾ।
ਤੇਰੇ ਕਿਆ ਹੁੰਦਾ ਹੈ?
ਵਧੀਆ ਕੱਪੜਾ ਹੂੰ।
ਕਿਹਦੇ ਥੱਪੜ ਮਾਰ ਕਾਤੇ ਮਾਰ?
ਗਰਮੀ
ਚ ਤੇ ਲਿਆਦਾ ਉਹ ਕਾਟਨ
ਹਾਂ, ਕੱਪੜੇ ਤਾਂ ਠੀਕ ਹੈ।
ਕਾਟਨ ਜਿਹੜਾ
ਦੇ।
ਇੱਧਰ ਇਹਨੂੰ ਤਾਂ ਦੇਖ ਲੈ।
ਚਾਹ ਪੀ ਲਾ।
ਨੂਰ
ਨੂਰੇ ਓਏ।
ਪੁੱਤ ਸੰਦੀਪ ਬੁਲਾ ਲਾ ਆਪਣੇ
ਜਾ ਮਾਲਾ ਨੂੰ ਹੁਣ ਤਾਂ।
ਇਹ ਸੁੱਤੀ ਉੱਠੀ ਹੈ ਨਾ।
ਸੁੱਤੀ ਉੱਠੀ ਨਾ ਹੁਣ।
ਤੇ
ਮੇਰੀ ਮੰਮੀ ਵੀ ਸੁੱਤੀ ਉੱਠੀ ਆ, ਉਹਦੇ ਕਰਕੇ ਮੰਮੀ ਵੀ ਚੁੱਪ ਆ।
ਮਾਲਾ ਨੂੰ ਨਹੀਂ ਜਾਣਾ।
ਵੀ ਉਹਨੂੰ ਤਾਂ ਕੱਦੀ ਕੂੰ ਤੋਂ ਛੇੜ ਦਿੰਦੀ।
ਉਰੇ
ਹੋਰ ਸੁਸਤੀ ਪਈ ਵੀ ਆ।
ਚੱਲ ਕੋਈ ਨਾ।
ਥੱਕ ਜਾਂਦੇ ਆ।
ਨਾ ਅੱਗੇ ਸੁੱਤੀ ਸੁੱਤੀ ਮੈਂ ਮੰਮੀ ਕੱਲ ਵੀ ਨਹੀਂ ਸੌ ਹੋਇਆ, ਪਰਸੋਂ ਵੀ ਨਹੀਂ ਸੌ ਹੋਇਆ। ਉਤਰਾ
ਹਾਂਜੀ, ਆ ਜਾ ਮੇਰੇ ਪੁੱਤ।
ਨਿਆਣੇ ਕਰਕੇ ਜ਼ਿਆਦਾ ਹੁੰਦਾ।
ਤੇ
ਜਾਂ
ਨਿਆਣੇ ਨਾਲ
ਮੰਮੀ ਦੇ ਸਿਰ ਤੇ ਹੀ ਐਸ਼ ਆ।
ਆ ਜਾ ਨੂਰੇ,
ਹਾਂ ਬਈ ਸਹੀ ਗੱਲ ਆ। ਤੁਸੀਂ ਮੰਮੀ ਦੇ ਸਿਰ ਪਰ
ਮੈਂ ਵੀ ਜੇ ਦੀਦੀ ਘਰੇ ਨਹੀਂ ਹੁੰਦੇ, ਮੈਂ ਵੀ ਨੀ ਦੁਪਹਿਰ ਨੂੰ ਸੌਂਦੀ।
ਓ ਮੇਰੇ ਪੁੱਤ, ਆ ਜਾ।
ਜੇ ਦੀਦੀ ਘਰੇ ਆ ਫੇਰ ਆਪਾਂ ਬੇਫਿਕਰ ਹੋ ਕੇ ਸੌਂ ਜਾਂਦੇ ਆ
ਅੱਛਾ, ਫੇਰ ਸੌ ਜਾਂਦੇ। ਹਾਂ, ਉਹੀ ਤਾਂ ਹੈ।
ਮੈਂ ਤਾਂ ਕੰਮੇ ਕਰੀ ਜਾਨੀ ਆ, ਕੰਮੇ ਨਿਬੇੜੀ ਜਾਨੀ ਆ ਜਦ ਮੰਮੀ ਨਹੀਂ ਹੁੰਦੀ ਘਰੇ ਵਿਆਹ ਤਾਂ
ਵੀ ਛੇਤੀ ਨਿਬੜ ਜਾਵੇ।
ਇਹ ਤਾਂ ਹੁੰਦਾ ਹੀ ਹੈ ਫਿਰ, ਜ਼ਿੰਮੇਵਾਰੀ ਹੁੰਦੀ ਹੈ।
ਸ਼ਾਮ ਦਾ ਵੀ ਲੱਗ ਜਾਂਦਾ ਫਿਰ। ਸਵੇਰ ਦਾ ਕਰਕੇ ਮੈਂ ਸ਼ਾਮ ਦਾ ਨਿਬੇੜ, ਮੈਨੂੰ ਐ ਹੁੰਦਾ ਵੀ ਜੇ ਨਾ ਮਨਕੀਤ ਰੋਣ ਲੱਗ ਪਿਆ ਫਿਰ ਤਾਂ ਕੰਮ ਰੁਲ ਜਾਣਾ ਉੱਥੇ।
ਐਂ ਹੀ ਹੋ ਜਾਂਦਾ।
ਹਾਂ,
ਦੇਖਿਓ ਨਾ ਜਾਗਦਾ ਪਿਆ।
ਮੈਂ ਕੱਲ ਪਰਸੋਂ 6 ਵਜੇ ਨੂੰ ਰੋਟੀ ਪਕਾ ਕੇ ਸਾਰਾ ਕੰਮ ਨਿਬੇੜ ਲਿਆ।
ਹੁਣ ਕੱਲ ਵੀ ਰੱਜੀ ਵੀ ਕੁੜੀਆਂ ਵੀ ਇੱਥੇ ਆਈ ਵੀ ਤੇ ਪਰਸੋਂ ਦੀਆਂ, ਤਾਂ ਹੀ ਚਲੇ ਗਈ ਮੈਂ। ਕਹਿੰਦੀ ਕੁੜੀਆਂ ਨੇ ਆ ਜਾਣਾ, ਚੱਲ ਮੇਰੇ ਜੀ ਦੀ ਕੁੜੀ ਨੇ ਆ ਜਾਣਾ, ਚੱਲ ਵੀ ਸਾਂਭ ਲੂਗੀ ਮੁੰਡਾ।
ਟੈਨਸ਼ਨ ਹੁੰਦੀ ਆ ਨਾ ਜਿੱਥੇ ਮੰਮੀ ਦੇ ਸਿਰ ਪਰ ਤੁਹਾਨੂੰ ਟੈਨਸ਼ਨ ਨਹੀਂ।
ਉਹੀ ਹੈ, ਚਲੋ।
ਫੇਰ ਤਾਂ ਫਿਰ ਅਸੀਂ ਕੁੜੀਆਂ ਵੀ ਉਰੇ ਆਈਆਂ ਵੀ ਤੇ ਪ੍ਰਾਹੁਣਾ ਵੀ ਇੱਥੇ ਦਾ ਪਰਸੋਂ ਦਾ।
ਜਦ ਤੱਕ ਸਾਰੇ ਆ ਨਹੀਂ ਗਏ ਮੈਂ ਸੁੱਤੀ ਨਹੀਂ। ਵੀ ਐ ਵੀ ਜਿੰਦਾ ਕੁੰਡਾ ਵੀ ਲਾਉਣਾ ਬਾਹਰ ਨਾ, ਵੀ ਮੈਂ ਪੈ ਜਾਂਦੀ ਵੀ ਹਾਂ ਮੰਮੀ ਨੇ ਜਿੰਦੇ ਜੁੰਦੇ ਲਾ ਲੈਣੇ ਬਾਹਰ।
ਹਾਲੇ ਤਾਂ ਮੰਮੀ ਥੋੜੀ ਜਾਂਦੀ ਨਹੀਂ ਇੰਨੀ ਕਿਤੇ।
ਲੈ ਭਰੋਸਾ ਨਹੀਂ ਘੜੀ ਦਾ ਸਰੀਰ ਦਾ।
ਨਾ ਨਾ,
ਸਵੇਰ ਦੀ ਮੈਨੂੰ ਘਬਰਾਹਟ ਜੀ ਹੁੰਦੀ, ਮੈਂ ਇਹਨੂੰ ਕਹੀ ਮੈਂ ਘਬਰਾਹਟ ਹੁੰਦੀ, ਮੈਂ ਉਹ ਵੀ ਪੀ ਲਈ, ਸਕੰਜੇ ਵੀ ਪੀ ਲਈ,
ਸਕੰਜਰੀ ਵਾਲਾ।
ਗਰਮੀ ਦੇ
ਦਵਾਈ ਵੀ ਲੈ ਲਈ।
ਕਈ ਵਾਰ ਉਈਓ ਲੱਗਣ ਲੱਗ ਜਾਂਦੀ ਹੈ ਤੜਕਾਈ
ਕਰਕੇ ਆ। ਹਾਂ,
ਹਾਂ, ਨਹੀਂ ਮੈਨੂੰ ਤਾਂ ਇੰਨੀ ਹੁੰਦੀ ਨਹੀਂ ਹੈਗੀ,
ਜੀ।
ਨਾਲੇ ਮੇਰੀ ਦਵਾਈਆਂ
ਅੱਜੀ ਹੋਈ।
ਕੁਛ ਦਵਾਈਆਂ ਤੇ ਵੀ ਹੋ ਜਾਂਦੀ ਹੈ,
ਵੀ ਉਹ ਹੁੰਦੀਆਂ ਤੇਜ਼ ਹੁੰਦੀਆਂ।
ਪਤਾ ਨਹੀਂ ਦਵਾਈਆਂ ਤੇ ਹੋ ਗਈ।
ਦਵਾਈਆਂ ਤੇ ਵੀ ਹੋ ਜਾਂਦੀ।
ਦਵਾਈਆਂ ਤੇ ਵੀ
ਨਹੀਂ, ਮੰਮੀ ਨੇ ਆਏ ਕਾਤੇ ਕਿਹਾ ਵੀ ਭਰੋਸਾ ਨਹੀਂ ਸਰੀਰ ਦਾ, ਕਿਆ ਮਤਲਬ ਵੀ ਇਹ ਗੱਲ ਦਾ?
ਇਹ ਬੰਦੇ ਦਾ
ਉਹ ਤੇਰੀ ਮੰਮੀ ਆ, ਕਈ ਵਾਰ ਆ ਜਾਂਦਾ ਇਹਨਾਂ ਚ ਵੀ।
ਮੈਂ ਦੋਹੇ ਇਕੱਠੀਆਂ ਤਾਂ ਹੀ ਬਿਠਾਈ ਆ ਵੀ ਆ ਫਰਕ ਪਾਓ ਮਾੜਾ ਜਿਹਾ ਵਿੱਚ।
ਪਤਾ ਕਿਆ ਗੱਲ ਹੈ ਨਾ, ਐ ਹੋ ਜਾਂਦਾ ਬੰਦੇ ਦਾ ਜੀਵ ਬੰਦਾ,
ਉਹ ਗੱਲ ਹੈਗੀ ਆ।
ਕੁਛ ਨਹੀਂ ਪਤਾ ਹੁੰਦਾ।
ਵੈਸੇ ਜਿੰਨੇ ਸਾਹ ਪਰਮਾਤਮਾ ਨੇ ਲਿਖੇ ਆ ਨਾ, ਉਹ ਤਾਂ ਹਰ ਹੀਲੇ ਲੈਣੇ
ਆ ਹੋਰ ਹੋਰ
ਅਸੀਂ
ਹੀ ਲੈਣੇ।
ਪਾਣੀ ਦੋਨੇ ਜਾਣੀਆਂ ਤੁਸੀਂ ਰੱਜ ਕੇ ਪੀਂਦੀਆਂ ਨਹੀਂ ਹੈ।
ਦੋਹਾਂ ਨੂੰ ਪੀਂਦੀਆਂ ਹੀ ਨਹੀਂ।
ਪਾਣੀ ਦੀ ਤੁਹਾਡੇ ਸਰੀਰ 'ਚ ਘਾਟ ਆ।
ਆਣੇ ਕਾ
ਪਾਣੀ ਪੂਰਾ ਕਰੋ ਪਹਿਲਾਂ, ਫੇਰ ਸੋਚਿਆ ਕਰੋ ਆਹ ਗੱਲਾਂ
ਦੋ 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 ਕਿਲੋ ਪਾਣੀ ਪੀਆ ਕਰੋ।
ਸਾਡੇ ਦੋ ਵਾਰ ਚਿੰਬੜ ਕੇ ਪਾਣੀ ਨੂੰ।
ਹੈ।
ਮੈਂ ਤਾਂ ਇਹਨਾਂ ਕਿਹਾ, ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਪਏ ਗਾਲਾਂ ਕੱਢੀ ਜਾਣ, ਇੱਕ ਦਿਨ ਆਲੂ ਨਹੀਂ ਦੇਣੇ।
ਸੱਚੀ ਗੱਲ ਹੈ ਭੈਣ ਜੀ, ਮੈਂ ਪਹਿਲਾਂ ਪਾਣੀ ਨਹੀਂ ਸੀ ਪੀਂਦੀ, ਹੁਣ ਮੈਂ ਆਪਣਾ ਪਾਣੀ ਦੇ 3 ਗਲਾਸ ਪੀਣੇ ਹੀ ਪੀਣੇ ਅੱਧਾ ਕਿਲੋ ਦੇ।
ਹਾਂ,
ਇਹ
ਦਿੰਦੇ
ਹਾਂ, ਦਿਨ ਚ।
ਡੇਢ ਕਿਲੋ, 1.5 ਕਿਲੋ ਹੋ ਗਿਆ।
ਕਿਆ ਹੁੰਦਾ ਫਿਰ 1.5 ਕਿਲੋ?
ਮੇਰੇ ਦਾ ਕੋਈ
6 ਕਿਲੋ ਚਾਹੀਦਾ ਘੱਟੋ ਘੱਟ, 5-6 ਲੀਟਰ
ਫੇਰ ਵੀ ਪੀ ਉਹ ਮੈਂ ਵੀ ਉਹ ਵੀ ਨਹੀਂ ਪੀਂਦੇ, ਪੁੱਛ ਲਓ।
6
ਚਾਹੀਦਾ।
ਹਾਂਜੀ,
5-6 ਲੀਟਰ ਤਾਂ ਦਿਹਾੜੀ ਦਾ ਚਾਹੀਦਾ।
ਬੋਤਲਾਂ ਖਾਲੀ
6 ਲੀਟਰ ਕਿਹਾ, 6 ਲੀਟਰ।
ਨਹੀਂ, ਹੁਣ ਪੀ ਤਾਂ ਲਵੇ, ਹੁਣ ਤਾਂ ਪੀ
ਹਾਂ,
6।
ਹੋ ਜਾਂਦਾ,
ਤੁਸੀਂ ਕਿੰਨਾ ਪੀਂਦੇ ਆ ਜੀ?
ਅੱਧੀਆਂ ਬਿਮਾਰੀਆਂ ਠੀਕ ਹੋ ਜਾਣੀਆਂ।
ਹੁਣ ਤਾਂ ਪੀ ਹੋ ਜਾਂਦਾ। ਵੈਸੇ
ਤੁਸੀਂ ਕਿੰਨਾ ਪੀਂਦੇ ਆ ਜੀ?
ਰੋਹੀ ਮੈਂ ਤਾਂ ਪੀ ਹੋ ਜਾਂਦਾ।
ਜਿਹੜੀ 4-5 ਦਾ ਪੀ ਜਾਂਦੇ ਤੇ ਹੜੀ ਹੁਣ
ਮੈਂ
ਆਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿੰਨੇ ਮੰਮੀ? ਸੁਣਿਆ ਨਹੀਂ।
ਕਿੰਨੇ ਪੀਂਦੇ ਹੈ?
4-5।
ਅੱਛਾ
ਅੱਜ ਨਹੀਂ, ਗਰਮੀ ਕਰਕੇ ਥਿਆ ਲੱਗਦੀ ਤਾਂ ਕਹਿੰਦੀ ਮੈਂ
ਇੱਕ ਗਲਾਸ,
ਹਾਂ,
ਅੱਛਾ ਅੱਛਾ ਅੱਛਾ।
ਤਾਂ ਪੀ ਹੋ ਜਾਂਦੇ, ਨਹੀਂ ਨਹੀਂ ਪੀ ਹੁੰਦੇ। ਮੈਂ ਸੱਚ ਦੱਸਦੀ ਆ,
ਗਲਾਸ ਤਾਂ ਸਵੇਰ ਦੀ ਰੋਟੀ ਦਾ ਇੱਕ ਸ਼ਾਮ
ਗਰਮੀ 'ਚ ਤਾਂ ਜੈਸਮੀਨ ਪੀ ਹੋ
ਸਿਆਲੇ
ਦਾ,
ਜਾਂਦਾ।
ਵਿੱਚ ਪਤਾ ਕਿਆ ਕਰਨਾ,
ਉਹ ਵੀ ਪੂਰਾ ਨਹੀਂ।
ਆ ਤੁਸੀਂ
ਮੰਮੀ ਨਹੀਂ ਪੀਂਦੀ,
ਮੈਂ ਪੀਂਦੀ
ਸਿਆਲੇ
ਮਾਤਾ ਨਹੀਂ ਪੀਂਦੀ 6 ਗਲਾਸ ਪਾਣੀ ਦੇ, ਮੇਰੇ ਤੇ ਲਿਖਾ ਲਓ ਤੁਸੀਂ।
ਪਾਪਾ ਮਾਲਾ ਵਾਲੀ ਮੰਮੀ ਨਾਲ ਪੁੱਛ ਲਓ ਪਹਿਲਾਂ।
ਮੈਂ ਤਾਂ ਹੀ ਤਾਂ ਕਿਹਾ ਗੈਪ ਪਾਓ ਵਿੱਚ ਮੜਾ ਜਾ।
ਆ ਵੀ ਮੈਂ ਰੱਬ ਨੂੰ ਪਿਆਰੀ ਜਿਹੜਾ ਇੱਧਰ ਹੁਣ ਤੁਸੀਂ ਵੀ ਕਰਤੇ ਉਹੀ ਕੰਮ, ਬਸ ਵੀ ਘੜੀ ਦਾ ਬਸਾ ਨਹੀਂ ਸਰੀਰ ਦਾ।
ਨਹੀਂ, ਉਹ ਵੈਸੇ ਗੱਲ ਕਰਦੀ ਆ, ਪਾਣੀ ਦੀ ਚੱਲ ਪੀਣਾ ਤਾਂ ਆਪਣੇ ਉਹ ਹੈ, ਸਰੀਰ ਦਾ ਉਹ ਹੈ ਵੀ।
ਨਹੀਂ, ਇਹ ਜੈਸਮੀਨ ਨੇ ਸਵੇਰੇ ਫੋਨ ਕਰਿਆ, ਕਹਿੰਦੀ ਪਾਪਾ ਮੰਮੀ ਦੇ ਗਿੱਟੇ ਦੁਖਦੇ ਆ ਬਈ ਸੁੱਜ ਹੋਏ। ਬਸ ਤੇਰੀ ਮੰਮੀ ਵੀ ਨਹੀਂ ਪਾਣੀ ਪੀਂਦੀ, ਇੱਧਰ ਤੇਰੀ ਆ ਮੰਮੀ ਵੀ ਨਹੀਂ ਪਾਣੀ ਪੀਂਦੀ।
ਦੋਹਾਂ ਦੇ, ਤੁਹਾਡੇ ਦੋਹਾਂ ਦੇ ਇਕੱਠੇ ਹੀ ਸੁੱਜਦੇ ਆ ਪੈਰ,
ਜਦ ਆਪਣੇ ਲੀਵਰ 'ਚ ਇਨਫੈਕਸ਼ਨ ਹੁੰਦੀ ਆ ਫਿਰ ਸੋਜਾ ਹੁੰਦਾ।
ਸੱਚੀ ਗੱਲ ਆ, ਉਹ ਸੁੱਜੇ ਪਏ ਭਾਈ।
ਸੋਜਾ ਆਉਂਦਾ ਹੀ ਆਉਂਦਾ ਹੈ।
ਡੈਡੀ ਦੇ ਵੀ ਬਹੁਤ ਆਇਆ ਵੇ ਇਸ ਵਾਰ।
ਵੈਸੇ ਕੋਈ ਵੀ ਪ੍ਰੋਬਲਮ ਆ, ਪਾਣੀ ਉਹ ਹੱਲ ਆ
ਹਾਂਜੀ ਹਾਂਜੀ।
ਪੀਂਦੇ ਉਹ ਅਸੀਂ ਪੀਂਦੇ
ਇਹੋ ਜਿਹੀ ਗੱਲ
ਆ ਵਾਹਿਗੁਰੂ, ਆ
ਨੇ।
ਡਾਕਟਰ ਵੀ ਦੱਸਦੇ ਪਾਣੀ ਬਾਤ
ਇੱਕ ਮਿੰਟ, ਇੱਕ ਮਿੰਟ, ਮੈਨੂੰ ਇੱਥੇ ਬੈਠਣਾ ਪੈਣਾ ਵੀ ਮਾੜਾ ਜਿਹਾ। ਹਾਂਜੀ ਹਾਂਜੀ, ਕਿਹਨੇ ਕਿਹਾ?
ਨਹੀਂ, ਸਾਨੂੰ ਪਤਾ ਹੁੰਦਾ ਵੀ ਸਾਡੇ
ਦੁਬਾਰਾ ਤੇ ਕਿਹੋ, ਕਿਹਨੇ ਕਿਹਾ ਹਾਂਜੀ ਹਾਂਜੀ? ਤੁਸੀਂ ਕਿਹਾ ਜੀ? ਆਪਾਂ ਦਿਹਾੜੀ ਚ ਇੰਨੇ ਗਲਾਸ ਪਾਣੀ ਦੇ ਨਹੀਂ ਪੀਂਦੇ ਜਿੰਨੇ ਚਾਹ ਦੇ ਰੁੜ ਜਾਂਦੇ ਆ ਮਹਿੰਦਰ।
ਆ ਕੇ ਮੇਰੇ
ਬਾਈ ਅੱਜ ਮੈਂ ਕੁਛ ਪਾਪਾ ਜੀ ਨੂੰ ਕਿਹਾ, ਮੈਂ ਕਿਹਾ ਪਾਪਾ ਜੀ ਛੱਡ ਦੋ ਤੁਸੀਂ, ਛੱਡ ਦੋ, ਇੱਕ ਪਾਊਡਰ ਜਿਹਾ ਲੈ ਕੇ ਆਂਦਾ ਵਾ, ਮੈਂ ਕਿਹਾ ਉਹ ਪੀ ਲਿਆ ਕਰੋ ਇੱਕ ਟਾਈਮ ਦੁੱਧ ਦਾ, ਕੋਈ ਫਰਕ ਨਹੀਂ ਜੀ ਸਾਨੂੰ।
ਹੂੰ ਚਾਹ ਵੀ ਨਹੀਂ।
ਚਾਹ ਚੱਲਣ ਦੇ, ਚਾਹ ਦੇ ਵਿੱਚ ਪਾਊਡਰ ਘੋਲ ਦੇ ਕਹਿੰਦੇ।
ਤੁਹਾਨੂੰ ਪਤਾ ਤਾਂ ਚਾਹ ਬੁਰੀ ਲੱਗਦੀ ਆ, ਤੁਸੀਂ ਪੀਂਦੇ ਨਹੀਂ। ਚਾਹ ਦੀ ਅਹਿਮੀਅਤ ਪਤਾ, ਜਿਹੜਾ ਚਾਹ ਪੀਣ ਵਾਲਾ ਉਹਨੂੰ ਪਤਾ।
ਮੰਮੀ ਨੂੰ ਨਹੀਂ, ਮੰਮੀ ਨੂੰ ਸਾਹਮਣੇ ਡਾਕਟਰ ਨੇ ਬੰਦ ਕਰੀ।
ਸਾਰਾ ਟਾਈਮ ਹੋ ਜਾਂਦਾ ਸਾਨੂੰ ਨਹੀਂ।
ਬਈ ਚਾਹ ਦੇ ਨਾਲ ਹੀ ਸਰੀਰ ਚੱਲਦਾ।
ਹਾਂ।
ਤੁਹਾਡੀ ਮਾਤਾ ਜੀ ਹਲੇ ਇੰਨੀ ਉਮਰ ਨਹੀਂ ਹੋਈ, ਅਸੀਂ ਚਾਹੁੰਦੇ ਆ ਵੀ ਉਹ ਚੱਲਦੇ ਫਿਰਦੇ ਰਹਿਣ।
ਕੋਈ ਗੱਲ ਨਾ, ਕੋਈ ਨਾ, ਕੁਛ ਨਹੀਂ ਹੁੰਦਾ, ਕੋਈ ਨਾ
ਨਹੀਂ ਬੰਦ ਕਰੀ ਆ।
ਕੀ ਵੈਸੇ
ਡਰਾਈ ਜਾ।
ਦਰਅਸਲ ਸਰਦਾਰ ਜੀ ਮੇਰੇ ਨਾਂ ਦੀ ਵੀ ਚਾਹ ਪੀਂਦੇ ਆ,
ਹਾਂ, ਇਹ ਗੱਲ ਹੋ ਸਕਦੀ ਹੈ।
ਇਹ ਗੱਲ ਹੈ।
ਉਹ ਤਾਂ
ਬਰਾਬਰ ਰੱਖ।
ਦੋਏ ਪਾਪੇ ਦੇ ਨਾਂ ਦੀ, ਇੱਕ ਪਾਪਾ ਪੀਂਦਾ ਚਾਹ।
ਕੋਈ ਨੁਕਸਾਨ ਨਹੀਂ, ਪਰ ਡਾਕਟਰ ਮਨਾ ਕਰਦੇ ਆ।
ਹਾਂ,
ਕਹਾ ਤੇਰੇ ਚਾਚੇ ਦੇ ਨਾਲ ਵੀ ਉਹੀ ਪੀ ਲੈਂਦੇ।
ਮੰਮੀ ਨੂੰ ਪਤਾ ਕਿਆ ਆਪਣਾ, ਮੰਮੀ ਕਹਿੰਦੇ ਮੇਰੇ ਜਲਨ ਹੋ ਜਾਂਦੀ, ਕੋਈ ਵੀ ਦਵਾਈ ਖਾਂਦੇ ਆ ਮੰਮੀ ਨੂੰ ਪ੍ਰੋਬਲਮ ਹੁੰਦੀ। ਇੱਕ ਮਾਤਾ ਦਾ ਗਲ ਪੱਕਿਆ ਪੱਕਿਆ ਜਿਹਾ ਰਹਿੰਦਾ, ਤਾਂ ਡਾਕਟਰ ਨੇ ਕਿਹਾ ਵੀ ਤੁਸੀਂ ਇੱਕ ਮਹੀਨਾ ਚਾਹ ਛੱਡ ਕੇ ਦੇਖ ਲਓ।
ਹਾਂ, ਇਹ ਤਾਂ ਤੁਹਾਨੂੰ ਗਰਮੀ ਤੇ ਹੀ ਹੁੰਦਾ।
ਪੀਜੇ ਤੱਕ ਘੁੰਮ ਲਈ, ਖਾਂਦਾ ਕੁਛ ਨਹੀਂ। ਐ ਕਹਿੰਦੇ ਨੇ ਇਸ ਗਰਮੀ ਜੀ ਕਰਕੇ ਗਾਜਾ ਨਹੀਂ ਹੋ ਜਾਂਦਾ।
ਹੂੰ।
ਆ ਮਲਕੀਤ ਦਾ ਨਿੱਪਲ ਕਿੱਥੇ ਆ?
ਉਹ ਸਾਡਾ ਗਲ ਜਿਹਾ ਪੱਕਦਾ।
ਆ ਪਿਆ ਜੀ।
ਧੋ ਲਈ ਤੈਨੂੰ ਮਾੜਾ ਜਿਹਾ ਧੋਣਾ ਪੈਣਾ, ਥੱਲੇ ਗਿਰ ਗਿਆ ਸੀਗਾ ਇਹ।
ਧੋ ਲਈ ਹਾਂ, ਗਿਰ ਗਿਆ ਥੇਠ। ਅੱਛਾ, ਉਹ ਨਹੀਂ ਕੋਈ ਹੈਗੀ ਕੋਈ
ਤਾਂ ਹੀ ਫਿਰ।
ਮੇਰਾ ਪੁੱਤ
ਨੁਕਸ ਬਥੇਰਾ। ਮੈਂ ਰਜਨੀ ਨੂੰ ਲੈ ਕੇ ਚੱਲ ਜਾਣਾ, ਇੱਕ ਦਿਨ ਪਹਿਲਾਂ ਚੱਲ ਜਾਣਾ, ਦਵਾਈ ਪੀਜੇ ਸਾਰੀ ਦਿਹਾੜੀ ਲੱਗ ਜਾਣੀ ਸਾਡੀ, ਲੈ ਕੇ ਦਵਾਈ ਆ ਜਾਣੀ। ਉਹਨਾਂ ਨੇ ਜਾਣਨ ਜੀ ਉਰੇ ਜਾਣਨ ਜੀ ਹੋਣਾ ਜੀ, ਦੁੱਧ ਦਵਾਈ ਵੀ ਦੇਤੀ ਵੀ ਦਰਦ ਮਹੀਨਾ ਮਹੀਨਾ ਹੋਣ ਲੱਗ ਜਾ, ਉਹ ਵੀ ਦੇਖ ਲਿਆ, ਸਭ ਕੁਝ ਕਰ ਲਿਆ। ਪਰ ਗਾਲ ਦੇ ਵਿੱਚ ਤੇ ਐ ਹੋ ਜਾਂਦੀ ਇੱਕਣ ਪੱਕੇ ਸਵੇਰ ਨੂੰ ਉੱਠਦੀ ਨਾ ਮੈਂ, ਜਿੱਕਣਾ ਪੱਕ ਜਾਂਦਾ ਵਿੱਚ ਤੇ ਪੱਕੇ ਪੱਕੇ ਜਾ, ਉਹ ਸਬਜ਼ੀ ਭਾਜੀ ਕੁਛ ਵੀ ਨੀ ਲੱਗਦਾ, ਨਾ ਚਾਹ ਨਾ ਸਬਜ਼ੀ ਭਾਜੀ ਮਿਰਚਾਂ ਕੁਛ ਵੀ ਨੀ ਲੱਗਦੀ ਹੈਗੀ, ਐ ਵੀ ਪੱਕਦਾ ਹੋਵੇ ਤਾਂ ਹੀ ਹੈ।
ਹੂੰ। ਉਹ ਸਵੇਰੇ ਸਵੇਰੇ ਆਪਣਾ ਉੱਠਦੇ ਆ ਨਾ, ਉਹੀ ਭਾਰ ਬੋਲ ਜਿਹਾ ਭਾਰਾ ਵੀ ਹੋ ਜਾਂਦਾ।
ਐ ਹੋ ਜਾਂਦਾ ਮੇਰੇ, ਆਹੀ ਹੋਇਆ ਪਿਆ ਸਰੀਰ ਨੂੰ।
ਸੁਖਵੀਰ, ਤੇਲ ਹੈ ਕਿ
ਉਹ ਕੋਈ ਹੈ ਨਹੀਂ ਹੈਗਾ ਵੀ ਚੱਲ।
ਨਾ ਤਾਂ ਕੁਛ ਨਹੀਂ ਬੋਲਿਆ।
ਇਹ ਪਹਿਲਾਂ ਦਾ ਹੋਇਆ ਪਿਆ?
ਨਹੀਂ, ਹੁਣ ਇਹ ਹੋਇਆ ਮੇਰੇ ਹਿਸਾਬ ਨਾਲ ਹੋਇਆ
ਹੁਣੇ ਹੋਇਆ ਮੰਮੀ ਇਹ।
ਤੇਲ ਹੈ ਇਹਦੇ ਵਿੱਚ, ਫਿਰ ਇਹਦੇ ਤੇਲ ਬੈ ਸੁਖਵੀਰ ਸ਼ਾਇਦ ਉੱਪਰ ਬੈਠ ਗਈ ਹੈ।
ਆਹੀ ਹੈ, ਤੇਲ ਦਾ ਹੀ ਹੈ ਮੈਨੂੰ ਲੱਗਦਾ,
ਇਹ ਲੀਕ ਕਰ ਗਿਆ ਕਿਤੇ।
ਹਾਂ,
ਤੇਲ ਦਾ ਹੀ ਭਰ ਗਿਆ।
ਮੈਂ ਤਾਂ ਲਾ ਹਾਂ ਤੇ ਮੈਂ ਤਾਂ ਲਿਫਾਫੇ 'ਚ ਪਾਇਆ ਉਹਨਾਂ ਨੇ।
ਛੜੋਂ ਦਾ ਉਹ ਕਹਿੰਦੀ ਛੜੋਂ ਦਾ ਤੇਲ।
ਢਿੱਲਾ ਹੋ ਗਿਆ।
ਇਹ ਦੂਆ ਲਿਫਾਫਾ ਨਹੀਂ ਨਾ ਹੈਗਾ। ਅੱਛਾ, ਇਹ ਚ ਪਾਇਆ ਵਾ।
ਆਈ ਮੰਮੀ ਲੈ ਕੇ ਆਈ ਆ ਮੰਮੀ ਸਪੈਸ਼ਲ ਤੇਲ, ਜਿਵੇਂ ਹੁਣ ਪਾਪਾ ਜੀ ਦੀ ਲੱਤ ਦੁਖਦੀ ਹੈ, ਕਹਿੰਦੇ ਵੀ ਇਹ ਤੇਲ ਮਲਿਆ ਕਰੋ, ਘਰ ਬਣਾਇਆ ਇਹਨਾਂ ਨੇ।
ਹਾਂ ਹਾਂ, ਤੇਰੀ ਉਹ
ਅੱਛਾ,
ਹੂੰ।
ਭਈ ਰਾਤ ਇਹਨੇ ਦਵਾਈ ਵੀ ਲਾਈ, ਤੇਲ ਲਾਇਆ ਮੇਰੇ ਆਈ ਦੇ, ਮੇਰੇ ਥੱਲਾ
ਮੈਂ ਕਿਹਾ ਚੱਲ ਅਕੜਾਅ ਥੋੜਾ ਜਿਹਾ ਘਟ ਜਾਵੇ।
ਇਹਦੇ ਨਾਲ ਦੇਖੀ ਥੋੜੀ ਜਿਹੀ ਬੋਲੀ ਬੋਲੀ ਮਾਲਿਸ਼ ਕਰਕੇ।
ਲੱਤ ਦੀ, ਗੋਡੇ ਦੀ ਕਰੂੰਗੀ, ਗੋਡੇ ਦੀ ਕਰਕੇ।
ਗੋਡੇ ਦੇ ਜ਼ਖਮ ਆ ਨਾ।
ਜ਼ਖਮ ਨਹੀਂ ਹੈਗਾ, ਗੁੱਜੀ ਸੱਟ ਹੈ।
ਉਰੇ ਤੱਕ ਸੁੱਜੀ ਵੀ ਆ ਲੱਤ ਉਰੇ ਤੱਕ।
ਮਤਲਬ ਉੱਪਰ ਝਰੀਟ ਨਹੀਂ ਆਈ ਵੀ।
ਦੀਦੀ ਨੂੰ ਦੇਤੀ ਹੋਈ।
ਕੋਈ ਵੀ ਨਾ ਸੁੱਜੀ ਨਹੀਂ ਹੋਈ ਵੀ ਇੱਥੇ।
ਸਹੀ ਗੱਲ।
ਇੱਥੇ ਤੱਕ ਸੁੱਜ ਆਇਆ ਵਾ।
ਆ ਲੈ ਲੈ ਲੈ।
ਆਹ ਕਰਕੇ ਮਾੜਾ ਜਿਹਾ ਇਹ ਦੁਖਦਾ, ਆਹ ਹੀ ਦੁਖਦਾ ਜਾ।
ਜਿਹਦੇ ਜ਼ਿਆਦਾ ਵੱਜੀ ਜ਼ਿਆਦਾ।
ਚਲੋ ਕੋਈ ਨਹੀਂ, ਹੋ ਜਾਊਗਾ।
ਢਾਈ ਜਣਾ ਗੋਡਿਆਂ ਤੇ ਮੈਂ ਕਦੇ ਵੀ ਨਹੀਂ ਖਾਧੀ, ਹੁਣ ਹੁਣ ਦੁਖਣ ਲੱਗ ਜਾਂਦਾ।
ਲੈ।
ਮੈਂ ਵੇਖ ਲੋ ਕਿੰਨੀ ਵਾਰ ਗਿਰ ਲੈਂਦੀ ਆ ਗੋਡੇ ਬਣਾ
ਨਹੀਂ, ਫਿਰ ਗੋਡੇ ਨੂੰ ਸੱਟ ਵੱਜੀ ਵੀ ਉਲਝਣੀ ਰੜਕੀ ਜਾਂਦੀ, ਫਿਰ ਕਿੱਥੇ ਸੱਟ ਔਖੀ ਲੱਗਦੀ ਹੈ।
ਆ ਦੱਖਣ ਕਰਕੇ ਜ਼ਿਆਦਾ ਰੜਕਦੀ ਆ।
ਇੱਕ ਵਾਰ ਪਹਿਲਾਂ ਮੈਂ ਔਰ ਹੋਰ ਰੱਜੀ ਦੀ ਕੁੜੀ ਬੜੀ, ਅਸੀਂ ਆਈਆਂ ਉੱਥੇ ਦੇ ਜਦ ਤਾਂ ਪੁਰਾਣੇ ਘਰ ਚ ਰਹਿੰਦੇ ਤੇ ਬਹੁਤ ਛੋਟੀ ਜਿਹੀ ਕੁੜੀ ਸੀ ਨਾ।
ਬਰਿਆਲੀ ਤੇ ਹੀ ਆਏ ਤੇ।
ਬਰਿਆਲੀ ਤੇ ਨਹੀਂ, ਉੱਥੇ ਦੇ ਆਏ ਇਹ ਦਿਆਲਪੁਰੇ ਦੇ।
ਹਾਂ, ਉਹ
ਪਹਿਲਾਂ ਦਿਆਲਪੁਰੇ ਗਏ, ਫਿਰ ਬਰਿਆਲੀ ਗਏ। ਬਰਿਆਲੀ ਤੇ ਰੱਜੀ ਬੋਲ ਤੇ ਕੁੜੀ ਲੈ ਆਈ ਮੈਂ, ਰੱਜੀ ਛੋਟੀ ਰੱਜੀ ਰਮਨ ਜਿਹੜੀ ਬੜੀ।
ਅੱਛਾ ਜੀ।
ਉਹ ਲੈ ਆਈ ਭਾਈ, ਸਾਰਾ ਜਗ੍ਹਾ ਲੰਘੇ, ਸਾਰਾ ਦੇਖ ਲੈ ਸ਼ਹਿਰ ਲੰਘ ਗਏ, ਇੱਥੇ ਆ ਗਏ ਜਿਹੜਾ ਹੈ ਹਾਂ ਰੰਗੀਨਪੁਰ ਦਾ ਪੁਲ ਨਹੀਂ ਹੈਗਾ ਉਰਲਾ ਪੁਲ ਆਹ ਰੰਗੀਨਪੁਰ ਦਾ।
ਹੁਣ ਮੈਨੂੰ
ਆਹੋ, ਨਹਿਰ ਦਾ।
ਨਹਿਰ।
ਅੱਛਾ।
ਤੇ ਉਰੇ ਤੇ ਗਾਹਾਂ।
ਅੱਛਾ ਜੀ, ਉਹ ਚੜ੍ਹਦੇ ਸਾਰੇ ਬਹੁਤ ਸੋਹਣਾ। ਅਸੀਂ ਆਂਦੇ ਬੰਟੀ ਵੀ ਪੂਰਾ, ਬੰਟੀ ਮੋਟਰਸਾਈਕਲ ਚਲਾਉਂਦਾ, ਅਸੀਂ ਦੋ ਜਣੇ ਪਿੱਛੇ ਬੈਠੇ ਨਾਲ ਉਹਦੇ। ਉਹ ਗੱਡੀ ਜਿਹੜੇ ਗੱਡੀ ਸਾਈਡ ਪਕਾਨੀ, ਤੂੰ ਲਾਈਟ ਪਿੱਛੇ ਤੂੰ ਬੈਕ ਕਰਦਾ, ਤੂੰ ਲਾਈਟ ਤਾਂ ਬਾਲ ਦੇ ਪਿੱਛੇ ਲਾਈਟਾਂ ਨਹੀਂ ਬਾਲੀ ਵੀ ਬੈਕ ਕਰਦਾ ਵੀ ਪਿੱਛੇ ਅਗਲਾ ਦੇਖ ਲੂ ਪਿੱਛੇ ਆਉਂਦੇ ਵਾਲਾ। ਭਾਈ ਜਦੇ ਪਤਾ ਲੱਗਿਆ ਦੜਾਮ ਵਿੱਚ ਮੋਟਰਸਾਈਕਲ, ਮੋਟਰਸਾਈਕਲ ਦਾ ਤਾਂ ਕੁਝ ਵੀ ਨਹੀਂ ਰਿਹਾ।
ਪਿੱਛੇ
ਮੁੰਡਾ ਬੰਟੀ ਸੜਕ ਕੰਨੀ ਨੂੰ ਗਿਰ ਗਿਆ, ਉਹਦੇ ਸੀਸਾ ਵੱਜ ਗਿਆ ਉਹਦੇ ਸਾਰਾ, ਹੁਣ ਤੱਕ ਨਿਸ਼ਾਨ ਹੈ, ਸੀਸਾ ਵੱਜ ਗਿਆ। ਸਾਡੇ ਕੋਲ ਫੋਨ ਵੀ ਨਾ, ਸਾਡੇ ਮੈਨੂੰ ਨੰਬਰ ਵੀ ਨਾ ਯਾਦ ਘਰ ਦੇ ਕਿਸੇ ਦੇ ਵੀ, ਚੱਲ ਕਿਸੇ ਨੂੰ ਫੋਨ ਕਰਦੀ ਫੋਨ ਕਰੀ ਜਾਵੇ, ਫੋਨ ਇਹਨੇ ਫੋਨ ਬੰਦ, ਸਾਨੂੰ ਪਤਾ ਹੀ ਨਹੀਂ ਲੱਗੇ ਕਿਆ ਕਰੀਏ ਹੁਣ। ਜੇ ਅੰਦਰ ਜਾਂਦੀ ਆ ਮੁੰਡੇ ਨੂੰ ਦੇਖਦੀ ਆ ਵੀ ਮੁੰਡੇ ਨੂੰ ਕਿਆ ਹੋਇਆ ਵਾ, ਵੀ ਮੁੰਡੇ ਦੇਖਣ ਕਿਆ ਕਹਿੰਦੇ ਉਹ ਵੀ ਟਾਂਕੇ ਲਾਉਂਦੇ ਆ, ਤਾਂ ਕੁੜੀ ਨੂੰ ਹੋਵੇ ਰਮਨ ਜੇ ਰਮਨ ਨੂੰ ਲੈ ਕੇ ਆਉਂਦੀ ਬਾਹਰ ਤਾਂ ਮੁੰਡੇ ਕਨੀ ਨਿਗਾ ਕੱਲੀ ਮੈਂ 2-3 ਘੰਟੇ ਉਲਝੀ ਗਿਆ ਸੁੱਤੀ ਆ। ਫਿਰ ਮੈਂ ਹੋਟਲ ਆਏ ਹੋ ਗਈ, ਸਾਡੇ ਸਾਹਮਣੇ ਨਾ ਹਸਪਤਾਲ ਦੇ ਸਾਹਮਣੇ ਹੋਟਲ ਆ, ਉਹਦੇ ਕੋਲ ਗਈ ਫਿਰ ਮੈਂ, ਉਹਦੇ ਕੋਲ ਨੰਬਰ ਹੈਗਾ ਤਾਂ ਘਰਦਿਆਂ ਦਾ, ਉਹਦੇ ਘਰ ਦਾ ਨੰਬਰ ਹੈਗਾ ਤਾਂ। ਫਿਰ ਉਹ ਮੈਨੂੰ ਐ ਹਜੇ ਯਾਦ, ਮੈਂ ਕਿਹਾ ਫਿਰ ਨਾ ਨੰਬਰ ਮੈਨੂੰ ਚੱਲੀ ਜਾਣ ਦਾ ਯਾਦ ਤਾਂ ਪ੍ਰਾਹੁਣੇ ਦਾ, ਜਦੋਂ ਪਹਿਲਾਂ ਦੂਏ ਨੂੰ ਫੋਨ ਹੁੰਦੇ ਤੇ ਨਾ ਲੱਗੇ ਵੀ ਉਹ ਨੰਬਰ ਯਾਦ ਤਾਂ, ਫਿਰ ਮੈਂ ਉਹ ਨੰਬਰ ਦੱਸਿਆ ਹੋਟਲ ਵਾਲੇ ਤੇ ਫੋਨ ਤੇ ਫੋਨ ਕਰਿਆ ਮੈਂ। ਤਾਂ ਉਹ ਕਹਿੰਦੇ ਵੀ ਇੰਨਾ ਨੰਬਰ, ਮੈਂ ਦੱਸਿਆ ਨੰਬਰ, ਉਹਨੂੰ ਨੰਬਰ ਲਾ ਤਾ। ਫਿਰ ਮੈਂ ਕਿਹਾ ਸਾਹਮਣੇ ਮੋਹਣੇ ਨਾਲ ਦੇ ਲੈ ਤੇ ਜਾਂਦਾ ਉਹਨਾਂ ਦੇ ਲਾਉਂਦੇ ਹੁੰਦੇ ਨੇ।
ਹੂੰ।
ਫਿਰ ਉਹਨੇ ਜਾ ਕੇ ਜਦ ਮੀਤ ਨੂੰ ਕਿਹਾ, ਕਹਿੰਦੀ ਵੀ ਏਕਣ ਕਰਕੇ ਵੀ ਗੱਲ ਹੋ ਗਈ, ਵੀ ਐਕਸੀਡੈਂਟ ਹੋ ਗਿਆ, ਵੀ ਉਹਨਾਂ ਦਾ ਫੋਨ ਆਇਆ, ਪਤਾ ਨਹੀਂ ਵੀ ਘਰ ਦੇ ਨੰਬਰ ਤੇ ਲਾਇਆ ਤੇ ਮੈਨੂੰ ਯਾਦ ਵੀ ਨਹੀਂ ਹੈਗਾ। ਜਦੇ ਪਹੁੰਚ ਗਏ ਸਾਰੇ, ਫਿਰ ਸਾਰੇ ਪਹੁੰਚ ਗਏ, ਫਿਰ ਸਾਰੇ ਪਹੁੰਚੇ ਨਹੀਂ ਕੱਲੀ ਉਹ ਤਿੰਗੜੀ ਜਮਾ ਕਰੇ ਮੁੰਡੇ ਘਰ, ਮੁੰਡੇ ਨੂੰ ਉਧਰ ਹੋਰ ਪਾਸੇ ਲੈ ਗਏ।
ਹੂੰ।
ਮੈਂ ਕਿਹਾ ਬੰਟੀ ਨੂੰ ਪਤਾ ਨੀ ਕਿੱਥੇ ਲੈ ਗਏ, ਉਹਦਾ ਬਾਬੂ ਰਹਾ ਤਾਂ ਟਾਂਕੇ ਲੱਗੇ ਵੇ ਉਹਦੇ।
ਆ ਚੀਜ਼ ਚ।
ਹਾਂ, ਸੀਸਾ
ਹਜੇ ਵੀ ਦਿਖਦੇ ਆ।
6-7 ਟਾਂਕੇ ਲੱਗੇ ਜੀ ਲਗਾ।
ਸਾਰਾ ਸੀਸਾ ਗੱਡੀ ਦਾ ਟੁੱਟ ਗਿਆ ਨਾ ਤੇ ਵੜ ਗਿਆ।
ਬਹੁਤ ਬੁਰਾ ਹਾਲ ਹੈ ਬਹੁਤ ਟਾਈਮ ਵੀ ਜਦ ਵੀ ਸਾਡੇ ਇਹੀ ਕਰੀ ਇਹ ਮੈਂ ਇੱਧਰ ਨੂੰ ਗਿਰ ਗਈ, ਕੁੜੀ ਰਮਨ ਉੱਧਰ ਨੂੰ ਗਿਰ ਗਈ, ਬਾਟੀ ਸੜਕ ਤੇ ਨਹੀਂ ਮੈਂ ਕੋ ਗੱਡੀ ਨਹੀਂ ਆਈ ਕੋਈ ਪਾਗੀ ਦੀ ਕਿਤੇ ਆਪ ਹੀ ਕਿਤੇ।
ਚਲੋ।
ਦੋ ਤਿੰਨ ਵਾਰੀ ਚਾਂਸ ਹੋ ਗਏ ਵਿਚਾਰੇ ਨੂੰ।
ਇਹਨੂੰ ਕਹਿੰਦੇ ਕਰ।
ਕੋਈ ਗੱਲ ਹੋਈ ਵੀ ਆ? ਅੱਖਾਂ
ਨਹੀਂ, ਐਮਐਲ ਸਾਹਿਬ ਨੂੰ ਤੁਸੀਂ ਦੇਖਦੇ ਸੀ।
ਨਹੀਂ, ਆਈਜ਼ ਫਲੂ ਤਾਂ ਨਹੀਂ ਕਿਤੇ ਹੋ ਗਿਆ?
ਨਾ ਨਾ।
ਮੈਂ ਉਹੀ ਤਾਂ ਪੁੱਛ ਰਹੀ ਸੀ।
ਕਿਆ ਗੱਲ ਯਾਰ, ਅੱਜ ਐਨਕਾਂ ਨਹੀਂ ਤਾਰ ਰਹੇ ਤੁਸੀਂ ਪਾਪਾ?
ਪਤਾ ਨਹੀਂ ਕਿਆ ਬੋਲੀ ਜਾਂਦੀਆਂ ਹੁਣ, ਮੈਂ ਕਿਆ ਬੋਲਾਂ ਇਹਨਾਂ ਨੂੰ।
ਅੱਜ ਤਾਂ ਮੈਂ ਪੂਰੇ ਕੱਪੜਿਆਂ 'ਚ ਵੀ ਆ।
ਹਾਂ।
ਹੋਰ ਕਿਆ।
ਨਹੀਂ ਨਹੀਂ, ਅੱਧੇ ਪਾਏ ਵੇ ਤੇ
ਉਹ ਗੱਲ ਨਹੀਂ।
ਲੋਕਾਂ ਨਹੀਂ, ਲੋਕਾਂ ਦੇ ਹਲੇ ਤੱਕ ਕਮੈਂਟ ਆਉਂਦੇ ਆ ਯਾਰ, ਸਹੁਰੇ ਘਰ ਜੈਸਮੀਨ ਦੇ ਕੈਪਰੀ ਪਾ ਕੇ ਨਾ ਜਾਇਆ ਕਰ, ਅੱਧੇ ਕੱਪੜੇ 'ਚ ਨਾ ਜਾਇਆ ਕਰ।
ਅਹ, ਵੀ
ਤਾਂ ਕਹਿੰਦੀ ਅੱਜ ਤਾਂ ਪੂਰਿਆਂ 'ਚ ਵੀ ਆ।
ਹਾਂ, ਅੱਜ ਟੌਰ ਵੀ ਆ।
ਅੱਜ ਤਾਂ ਪੂਰੇ ਕੱਪੜੇ ਪਾ ਕੇ ਆਏ ਬਈ।
ਅੱਜ ਅੱਖਾਂ ਵੀ ਢੱਕੀਆਂ ਡੈਡੀ ਨੇ।
ਹੈਂ।
ਅੱਜ ਅੱਖਾਂ ਵੀ ਢੱਕ ਲੀਆਂ।
ਕਈ ਵਾਰ ਆਇਆ ਹੁੰਦਾ।
ਹੋਰ ਦੱਸੋ ਕਿਆ ਚਾਹੀਦਾ ਤੁਹਾਨੂੰ?
ਆਹ ਦੇਖ ਕੇ ਉਹਦੀ ਉਮਰ ਸੁਸਤੀ ਉਤਰਦੀ।
ਮਾਸਕ ਵੀ ਲਾ ਕੇ ਆ ਜਾਇਆ ਕਰੂੰਗਾ, ਮਾਸਕ।
ਹਾਂ, ਹੁਣ ਮਾਸਕ ਵੀ ਲਾ ਕੇ ਆਏ।
ਐ ਨਾ ਕਰਿਓ, ਹੈਲਮਟ ਨਾ ਪਾਉਣਾ। ਨਹੀਂ, ਇਹ ਤਾਂ ਆਪਣੇ ਮਨ ਸਾਫ ਆ, ਕੁਛ ਮਰਜ਼ੀ ਆ।
ਹਾਂ ਹੂੰ ਇਹ ਹੁਣ ਜਦ ਖੇਤਾਂ ਨੂੰ ਘੁੰਮਣ ਗਏ ਵੇ, ਖੇਤਾਂ ਨੂੰ ਗਏ ਵੇ, ਚੱਲ ਇੱਧਰ ਨੂੰ ਆ ਗਏ ਕੁਦੇ ਤਾਂ ਕੋਈ ਹੁੰਦਾ ਨਹੀਂ
ਇਹ ਤਾਂ ਭੈਣ ਭਾਈ ਦਾ ਰਿਸ਼ਤਾ ਹੈ, ਹਾਸੀ ਮਜ਼ਾਕ ਆਪਣੀ ਜਗ੍ਹਾ।
ਕਈ ਵਾਰ ਆਏ ਹੁੰਦਾ ਵੀ ਖੇਤਾਂ ਨੂੰ ਆਏ ਵੇ, ਚੱਲ ਆ ਹੋ ਜਾਂਦਾ ਕਈ ਵਾਰ,
ਹੈਗਾ ਡਰ। ਹਾਂਜੀ, ਇੱਧਰ ਨੂੰ ਆ ਗਏ।
ਹਾਂਜੀ ਹਾਂਜੀ।
ਉਹ ਤਾਂ ਕੋਈ ਉਹ ਨਹੀਂ।
ਹਰਵਿੰਦਰ ਵੀ ਤਾਂ ਕੱਲ ਕਿਆ ਪਾਇਆ ਵਾ ਉਹਨੇ?
ਕੱਛਾ।
ਆ ਉਹੀ ਪਾਇਆ ਵਾ ਤਾਂ ਕੈਪ ਉਹੀ ਦੂਈ ਇੰਨੀ ਕੇ
ਕੈਪਰੀ ਜੀ।
ਚਟਣੀ ਕੁੱਟਣ ਬੈਠ ਗਏ ਉਹ।
ਚਟਨੀ ਕੁੱਟਣ ਬੈਠ, ਕਹਿੰਦਾ ਮੈਨੂੰ ਵੀ ਨਾ ਕਹਿਣ ਆ ਜਾਣ।
ਚੱਲ।
ਚੱਲ ਹੁਣ ਘਰ ਦੇ ਕੰਮ 'ਚ ਤਾਂ ਪਏ ਜਾਂਦੇ ਕੱਪੜੇ ਜੇ।
ਐ ਬਤੇ ਆ ਜਾ ਜਮੀ ਕਾਕੇ।
ਹਾਂਜੀ ਹਾਂ। ਇੱਕ ਨਾ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ।
ਗਰਮੀ ਬਹੁਤ ਆ, ਹੋਰ ਕਿਆ ਕਰੇ।
ਕੱਲ ਅੱਜ ਜ਼ਿਆਦਾ, ਕੱਲ ਵੀ ਬਹੁਤ ਸੀ।
ਕੱਲ 43 ਡਿਗਰੀ ਸੈਲਸੀਅਸ ਤਾਂ।
ਉਹ ਦੇਣਾ ਹੁਣ ਇਹਨਾਂ ਦੇ ਗਰਮੀ ਹੋਣੀ ਵਾ।
ਹਾਂ, ਸਾਰਾ ਕੁਝ ਚੱਲਦਾ ਹੈ।
ਹੁਣ ਜੇਠ
ਹੁਣ ਗਰਮੀ ਨੇ ਕਰਨਾ।
ਆ ਦੋਵੇਂ
ਹਾੜ
ਜਿਵੇਂ ਨਾ ਹੁਣ ਕਣਕਾਂ ਤੂੜੀਆਂ ਬਣ ਜਾਣੀਆਂ,
ਕੂਲਰ ਲਾ ਲੈਂਦੇ ਆ, ਕੰਬਲ ਲੈ ਲੈਂਦੇ ਉੱਪਰ ਐਨ।
ਭਾਦੋਂ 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 ਤੱਕ ਗਰਮੀ ਹੋਇਆ ਜੀ।
ਹੁਣ ਮੀਂਹ ਨੇ ਨਹੀਂ ਪੈਣਾ। ਤੇਰੀ ਦੀ ਦਾਦੀ
ਭਾਦੋਂ ਦਾ ਮਹੀਨਾ ਜਾ ਕੇ
ਮੈਂ ਕਿਹਾ
ਕੂਲਰ ਲਿਆ।
ਸਾਧ ਹੋਇਆ ਤਾ।
ਤੂੰ ਐਡਾ ਬੜਾ ਕੂਲਰ ਲਾ, ਤੁਸੀਂ ਕੰਬਲ ਕਾਹਤੇ ਲੈਂਦੇ?
ਰਾਤ ਮੈਂ ਕਹਿੰਦੀ ਮੈਨੂੰ ਰਵਿੰਦਰ ਨੇ ਸ਼ਰਤ ਲਾ ਲਈ, ਕਹਿੰਦਾ 10 ਮਿੰਟ ਪੈ ਜਾ ਦੇਖੀ ਵੀ ਏਸੀ 'ਚ। ਆਪਾਂ 5 ਮਿੰਟ ਨਹੀਂ ਚੱਲਣ ਦਿੱਤਾ। ਬੜੇ ਜਿਹੇ ਘਰਾੜੇ ਵੱਜੇ, ਮੈਂ ਪਲੱਗ ਖੋਲਤਾ, ਮੈਂ ਲੈਟ ਗਈ, ਲੈਟ ਗਈ।
ਮੈਂ ਕਿਹਾ ਨਾ ਤੇ ਏਸੀ ਘੱਟ ਲਾ ਲੇ ਕਰੋ, ਏਸੀ ਬਿਨਾਂ ਏਸੀ ਪਰ ਵੀ
ਕਹਿੰਦਾ ਕੂਲਰ ਸੜ ਜਵੇ ਮੈਨੂੰ ਕਹਿੰਦਾ। ਮੈਂ ਕਿਹਾ ਬਾਬਾ ਜੀ ਤੇਰੇ ਏਸੀ ਦਾ ਇਹੋ ਜਿਹਾ ਪੱਠਾ ਬੈਠੇ ਕਦੇ ਚੱਲੇ ਹੀ ਨਾ ਇਹ। ਮੈਂ ਕਿਹਾ ਨਾ ਤੈਨੂੰ ਕਦੇ ਏਸੀ ਜੁੜੇ, ਮੈਂ ਐ ਕਹਿਤਾ, ਉਹ
ਆ ਇੱਕ ਦੂਏ ਦੀ ਚੀਜ਼।
ਘਰ ਦੀਆਂ ਚੀਜ਼ਾਂ ਹੀ ਖਰਾਬ ਲੱਗੇ ਵੀ ਕਰਦੇ।
ਬੋਲੇ ਮੈਨੂੰ। ਹੋਰ ਕਿਆ, ਮੇਰੇ
ਦੋ ਬੈਠ।
ਆ ਦੇਖ ਲਓ,
ਕੂਲਰ ਬਾਰੇ ਬੋਲੇ।
ਹਾਂ,
ਉਲਟਾ ਚੋਰ ਕੋਤਵਾਲ ਨੂੰ ਡਾਂਟੇ ਆ।
ਫਿਰ ਮੈਂ ਹਾਂ
ਇਹ ਦੋ ਜਣੇ ਇੱਕ ਦੂਏ ਦੀ ਚੀਜ਼
ਉਹ ਕਹਿੰਦੇ
ਉਹਨੇ ਹੋਰ ਲੈ
ਖਰਾਬ ਲੱਗਣਾ।
ਉਹ ਕਹਿੰਦਾ ਹੁਣ
ਆਣਾ ਕੂਲਰ ਤੈਨੂੰ ਉਹਨੇ ਛੇਤੀ ਨਾਲ
ਮੇਰੇ ਕੂਲਰ ਨੂੰ ਬੋਲਦਾ।
ਐ ਨਹੀਂ ਸੋਚਦੇ ਵੀ ਚੀਜ਼
ਲਿਆ ਕੇ।
ਹੋਰ
ਦੋਨਾਂ ਦੀ ਬਰਾਬਰ ਆ।
ਹਾਂ ਹਾਂ,
ਖਰਚਾ ਤਾਂ ਤੁਹਾਡਾ ਹੀ ਹੋਣਾ ਦੋਹਾਂ ਦਾ, ਕਿੱਧਰ ਨੂੰ ਮਰਜ਼ੀ ਉਹ ਕਰ
ਬਸ
ਸਮਾਂ
ਲਓ।
ਵੀ ਅਸੀਂ ਉਹ ਠੀਕ ਕਰਾਉਣਾ ਪੈਣਾ ਸਾਨੂੰ।
ਸਮਾਂ ਏਸੀ ਮਹਿੰਗਾ ਜੀ।
ਬਸ ਸਮਝਦਾ ਹੀ ਨਹੀਂ ਉਹ।
ਏਸੀ 'ਤੇ ਜ਼ਿਆਦਾ ਲੱਗਣੇ ਪੈਸੇ ਮਹਿੰਗਾ।
ਮੈਂ ਕਿਹਾ, ਮੈਂ ਕਦੇ ਹੁਣ ਏਸੀ ਲਾਉਣਾ, ਮੈਂ ਬਾਹਰ ਜਾਊਂਗੀ, ਮੈਨੂੰ ਜ਼ੁਕਾਮ ਹੋਣਾ, ਖੰਘ ਹੋਣਾ, ਹਫਤਾ ਮੇਰਾ ਤੈਨੂੰ ਪਤਾ ਪਾਰ ਨਹੀਂ ਹੋਣਾ, ਇੰਨੀਆਂ ਦਵਾਈਆਂ ਲੱਗ
ਨਹੀਂ
ਨਹੀਂ ਐਂ ਕਰੀ ਪੁੱਤ, ਮੈਂ ਐਂ ਕਹਿੰਦੀ ਆ ਪੁੱਤ,
ਜਾਣੀਆਂ, ਨਾ ਇਹ ਕੁਛ ਲੱਗ ਜਾਣਾ।
ਨਹੀਂ, ਆਪਣੇ ਹਜੇ ਮੌਸਮ ਠੀਕ ਹੈ।
ਏਸੀ ਲਾ ਲਿਆ। ਹਾਂ, ਆਪਣੇ ਫਰਕ ਹੈ।
ਹਾਂ
ਆਪਣੇ ਕੂਲਰ ਦੀ ਹਵਾ ਖਿੱਚਦਾ ਠੰਡੀ, ਸਾਡੇ ਏਸੀ
ਆਪਣੀ ਇਹ ਰਾਤ ਨੂੰ ਠੰਡੀ ਹੋ ਜਾਂਦੀ ਆ।
ਪਤਾ ਦਰਵਾਜ਼ਾ ਖੋਲਣੇ ਪਿਛਲਾ ਇਹ।
ਰਾਤ ਨੂੰ ਠੰਡੀ ਹਵਾ ਹੋ ਜਾਂਦੀ
ਹਾਂ, ਉਹੀ ਤਾਂ ਗੱਲ ਆ।
ਹਾਂ,
ਹੈ।
ਹਾਂ ਜੀ।
ਉਧਰ ਸਾ ਭਾਂਬਰੀ ਕਿੰਨੀ ਤਾਂ ਬਹੁਤ ਗਰਮੀ ਆ।
ਨਾ ਪੁੱਤ,
ਏਸੀ 'ਚ ਸਾਹ ਨਹੀਂ ਆਉਣਾ।
ਆਪਣੇ ਦਰਿਆ ਕਰਕੇ ਹੈ ਠੰਡ ਸੁਬਹ ਸ਼ਾਮ।
ਨਹੀਂ ਨਾ ਤੋੜ ਪੁੱਤ। ਚੀਜੀ ਖਾਣੀ?
ਦਰਿਆ ਦਾ ਫਰਕ ਆ ਜੀ।
ਚੀਜੀ
ਹਾਂਜੀ।
ਮੈਂ 2
ਹੂੰ।
ਚੀਜੀ ਖਾਣੀ ਹੈ?
ਘੰਟੇ ਕੂਲਰ ਚਲਾਉਣੀ ਬਸ, ਉਹ ਵੀ ਇਹਨੂੰ ਨਹੀਂ, ਆਪਣੇ ਆਪ ਨੂੰ ਲਾਉਣਾ ਬਸ।
ਮੈਂ 2 ਘੰਟੇ ਰਹਿ ਕਮਰਾ ਠੰਡਾ ਹੋ ਜਾਂਦਾ।
ਸਾਡੇ ਊਂ ਤਾਂ ਹਲੇ ਛੱਤ ਵਾਲੇ ਪੱਖੇ ਲਾਉਣੇ ਮੈਰ ਕਰਨ ਤਾਂ ਐਨ ਬਹੁਤ ਸੋਹਣੀ ਹਵਾ ਹੁੰਦੀ ਹੈ ਠੰਡੀ।
ਨਾ ਚੱਕ ਦੇ ਕੱਪ।
ਆਪਾਂ ਟਾਕੀਆਂ ਖੋਲ ਲੈਂਦੇ ਨਾ ਸਾਰੀਆਂ।
ਹਾਂ, ਇੱਕੋ ਟਾਕੀ ਖੁੱਲੀ ਆ ਬਸ ਸਾਡੇ, ਮੈਂ ਤਾਂ ਇੱਕੋ ਖੋਲਦੀ ਆ, ਉਹਦੇ ਨਾਲ
ਉਹ ਤੇ ਫਰਕ ਪੈ ਜਾਂਦਾ।
ਨਾ ਟਾਕੀਆਂ
ਠੰਡੀ ਹਵਾ।
ਸੁਰੀਤ
ਖੁੱਲੀਆਂ ਹੋਈਆਂ ਸਾਡੇ ਤਾਂ।
ਨਾ ਪੁੱਤ, ਟੁੱਟ ਜਾਣਗੇ।
ਨੂਰ, ਕਿੱਥੇ ਜਾਣਾ ਹੈ?
ਸਾਡੇ ਪਿਛਲੇ ਕਮਰੇ ਤਾਂ ਲੱਗਣਾ ਕੂਲਰ, ਉਹਨੂੰ ਜਾਲੀ ਲਾਣੀ ਪਹਿਲਾਂ।
ਹਜੇ ਉਹ ਸਟਾਰਟ ਨਹੀਂ ਹੋਈ ਬੈਟਰੀ ਵਿਚਾਰੀ ਦੀ ਜ਼ਿਆਦੀ ਲੋ ਲੱਗਦੀ, ਹੌਲੀ ਹੌਲੀ
ਜਾਲੀ ਲਾ ਕੇ ਜੇ ਸ਼ੁਰੂ ਨਹੀਂ ਕਰਿਆ, ਦੇਖਦੀ ਤੀ ਮੈਂ ਅੱਜ ਦੇਖਦੀ, ਮੈਂ ਕਿਹਾ ਚਲਾ ਕੇ ਦੇਖੂੰਗੀ ਜੇ ਚੱਲ ਪਿਆ।
ਹੂੰ।
ਚਾਰਜਿੰਗ ਹੋਣੀ।
ਕਰੰਟ ਮਾਰਦਾ ਉਹ ਵੀ ਦਿਖਾਣਾ ਏ। ਜੇ ਕੋਈ ਆ ਗਿਆ ਨਾ ਆਪਣਾ ਬੰਦਾ ਕੋਈ ਚੱਜ ਦਾ, ਉਹਨੂੰ ਦਿਖਾਣਾ ਕਰੰਟ।
ਮੰਮੀ ਸਮਝੇ ਤੁਸੀਂ ਕਿਆ ਗੱਲ ਹੋਈ? ਕਿਸੇ ਨੇ ਨੋਟਿਸ ਕਰੀ ਗੱਲ ਹੈ ਪਾਪਾ?
ਮੈਨੇ ਨੋਟ ਮੇਰੇ ਵੱਲ ਨੂੰ ਦੇਖਿਆ ਉਹਨਾਂ ਨੇ।
ਕਰੰਟ ਮਾਰਦਾ।
ਹਾਂ।
ਮੈਂ ਵੀ ਦੇਖ ਲਿਆ ਤੇ
ਮੰਮੀ ਪਤਾ ਕਿਆ ਕਰਦੀ ਆ?
ਨਹੀਂ ਐ ਤਾਂ ਸੁਣਾਉਣੇ ਵਾਲਾ ਕੋਈ ਲਿਆਂਦਾ ਨਾ ਜੇ, ਮੈਂ ਕਿਹਾ ਵੀ ਚਲੋ ਤੇ ਸੁਣਾਉਂਗੇ ਚੱਜ ਦਾ ਬੰਦਾ ਮਿਲ ਜਾਵੇ ਕੋਈ।
ਮੰਮੀ ਨੇ ਕਹਿਣਾ ਜੇ ਕੋਈ ਗੱਲ ਹੋ ਜਾਵੇ, ਮੰਮੀ ਨੇ ਕਹਿਣਾ ਹੁਣ ਤਾਂ ਉਰੇ ਵੀ ਸੈੱਟ ਹੋ ਜਾਵੇ, ਉਰੇ ਪਰ ਬੰਦੇ ਨਹੀਂ ਚੱਜਦੇ ਹੈਗੇ, ਤੂੰ ਕਰ ਪਾਪਾ ਨੂੰ ਫੋਨ, ਬੰਦਾ ਭੇਜੇ ਕੋਈ ਉੱਥੇ, ਕੋਈ ਚੱਜਦਾ ਹੋਊਗਾ।
ਆ ਤਾਂ ਸਾਡੇ ਤਾਂ ਹੈ ਤਾਂ ਹੈ, ਪਤਾ ਨਹੀਂ ਤੇ ਕਿਆ ਕਰਨਾ। ਉਹਨੂੰ ਬੁੱਢੇ ਭੋਰਿਆਂ ਨੂੰ ਕਹਿੰਦੇ ਆ, ਉਹ ਆ ਜਾਂਦਾ ਏ, ਉਹ ਨਹੀਂ ਫੋਨ ਚੱਕਦਾ।
ਉਹ ਨਾ ਵਿਚਾਰਾ ਹੈ ਕੱਲਾ ਏ,
ਉਹ ਕੱਲਾ ਕਰਕੇ
ਉਹ ਕੱਲਾ ਖੇਤੀ ਕਰਦਾ, ਉਹਦਾ ਟਾਈਮ ਨਹੀਂ ਲੱਗਦਾ।
ਕੱਲਾ ਏ।
ਜਿਹੜੇ ਉਰੇ ਵਾਲੇ ਆ ਉਹ ਬਸ ਤੁਹਾਨੂੰ ਪਤਾ।
ਉਹ ਲੰਬਿਆਂ ਕੰਮਾਂ ਨੂੰ ਜਾਈ ਜਾਂਦੇ ਆ।
ਉਹਨਾਂ ਨੂੰ ਤਾਂ, ਉਹਨੂੰ ਤਾਂ ਰਮਿੰਦਰ ਗਾਲਾਂ ਗੂਲਾਂ ਕੱਢ ਕੇ ਹੀ ਬੁਲਾਉਂਦਾ ਫਿਰ ਜਦ ਬੁਲਾਉਣਾ ਹੁੰਦਾ।
ਮੈਂ ਕਿਹਾ ਤਾਂ ਮੋਟਰਸਾਈਕਲ ਬਿਠਾ ਕੇ ਚੱਕ ਕੇ ਲਿਆਓ
ਨਾ ਹਾਂ ਵੀ
ਤਾਂ ਲਿਆਓ।
ਤਾਂ ਆਉਣਾ ਉਹਨੇ।
ਬੈਠ ਜਾ ਹੁਣ ਬਸ।
ਮੰਮੀ ਨੇ ਕਹਿਣਾ, ਮੰਮੀ ਦੂਸਰੇ ਦਿਨ ਮੈਂ ਤਾਂ ਪਛਤਾ ਰਹੀ ਇਹਨਾਂ ਨੂੰ ਕਹਿ ਕੇ, ਤੂੰ ਸੱਦ ਉਧਰ ਕਰ ਮਾੜਾ ਜਿਹਾ ਫੋਨ ਵੀ ਹਾਂ
ਆ ਤਾਂ ਆਉਂਦਾ।
ਹੋਰ ਕਿਆ, ਮੈਂ ਇਹਨੂੰ ਕਹਿੰਦਾ ਸੁਨੀਲ ਮੈਂ ਤੂੰ ਕਰ
ਕੋਈ ਆ ਜਾਵੇ।
ਆਪਾਂ ਸਮਾਨ ਤੇ ਆਏ ਵੀ ਚੱਕ ਕੇ ਮੋਟਰਸਾਈਕਲ ਤੇ ਬਿਠਾ ਲਿਆ ਹੁੰਦੇ ਪਿੱਛੇ
ਫੋਨ।
ਆ
ਕਹਿੰਦੇ ਖਾ ਕੇ ਆ ਵੀ
ਅੱਛਾ ਆ ਤਾਂ ਜਾਂਦੇ ਫਿਰ ਇੱਧਰ ਤਾਂ ਆਉਂਦੇ ਹੀ ਨਹੀਂ ਹੈਗੇ। ਹੁਣ ਕਿਆ ਕਰੀਏ, ਹੁਣ ਸੁੱਚਾ ਸੁੱਚ ਸਵਾਰਨੇ ਵਾਲਾ, ਜੇ ਪੱਖਾ ਸਵਾਰ ਕੇ ਆ ਵੀ ਗਿਆ, ਕੂਲਰ ਲਾਉਂਗੇ ਤਾਂ ਸੁੱਚ ਸਵਾਰਨਾ ਪੈਣਾ ਬਾਹਰਲਾ, ਚੱਲਣਾ ਹੀ ਨਹੀਂ।
ਹਾਂਜੀ ਹਾਂ। ਤੇ
ਆ ਦੇ, ਆ ਦੇ, ਕੱਢ ਲੈ।
ਬੰਦਾ ਭੇਜ ਦਿਓ ਹੁਣ, ਕਰੰਟ ਮਾਰ ਕੇ ਆਓ।
ਨਹੀਂ ਹੈ। ਇਹ ਜੈਸਮੀਨ, ਉਹ ਵੈਸੇ ਇੱਕ ਗੱਲ ਮੈਂ ਦੇਖੀ ਹੈ, ਨੋਟਿਸ ਕਰੀ ਆ ਵੀ ਪਾਪਾ ਤੇਰੀ ਮੰਮੀ ਦਾ ਖਿਆਲ ਬਹੁਤ ਰੱਖਦੇ ਆ।
ਵਧੀਆ ਗੱਲ ਆ ਫਿਰ। ਨਹੀਂ ਇੱਕ ਮਿੰਟ, ਭਾਈ ਨਹੀਂ ਭੈਣਾਂ ਦਾ ਰੱਖੂ, ਕੌਣ ਰੱਖੂਗਾ ਖਿਆਲ?
ਹਾਂ।
ਕਰ ਮੈਂ ਖਿਆਲ ਰੱਖਣ ਨੂੰ ਕਿਆ ਕਿਹੜੀ ਕਿਆ ਗੱਲ ਕਹੀ ਤੂੰ?
ਨਹੀਂ ਪਤਾ ਇੱਕ ਵਾਰ ਕਿਆ ਹੋਇਆ ਜੈਸਮੀਨ, ਇੱਥੇ ਨੂੰ ਕੋਈ ਤਾਰ ਲੰਘਦੀ ਹੋਣੀ ਤੁਹਾਡੇ ਮੂਹਰੇ ਨੂੰ, ਤੇ ਤੁਸੀਂ ਉਹ ਲਾਉਂਦੇ ਆ ਵੀ ਪਲੱਗ।
ਉਰੇ ਉਰੇ ਇੱਥੇ ਫਰਿੱਜ ਨੂੰ।
ਹਾਂ, ਕਹਿੰਦੇ ਉਹ ਵਿਚਾਰੀ ਪਲੱਗ ਉਹਨੇ ਹੀ ਖੋਲਣਾ, ਉਹਨੇ ਹੀ ਲਾਉਣਾ, ਉਹਦੀ ਜ਼ਿੰਮੇਵਾਰੀ।
ਮੰਮੀ ਫਰਿੱਜ ਵਾਲੇ ਪਲੱਗ ਦੀ।
ਹਾਂ, ਕੱਢਿਆ ਕਹਿੰਦੇ ਮੈਂ ਕਿਤੋਂ ਇੱਥੇ ਲਾਉਂਦਾ ਹੈ, ਉਹਨੂੰ ਵਿਚਾਰੀ ਨੂੰ ਦੁਖੀ ਕਰਿਆ ਪਿਆ। ਇਹ ਦੇਖਾ ਮੈਂ ਕਿਹਾ ਹੈ।
ਆ ਫਿਰ ਲਾ ਕੇ ਗਏ,
ਹੋਰ ਆਪੇ ਲਾ ਕੇ ਗਏ ਫਿਰ।
ਫਿਰ ਲਾ ਕੇ ਗਏ।
ਮੰਮੀ ਨੇ ਜਦ ਮੈਨੂੰ ਕਿਹਾ ਨਾ, ਮੰਮੀ ਕਹਿੰਦੀ ਮੜ ਜੀ ਵੀ
ਤਾਂ ਕਹਿੰਦੀ ਆ
ਨਹੀਂ ਐ ਤਾਂ ਵੀਰ ਜੀ, ਜਿਹੜੀ ਵੀ ਕੋਈ ਚੀਜ਼ ਖਰਾਬ ਹੁੰਦੀ ਹੈ ਘਰ ਦੀ, ਸਾਰੀ ਠੀਕ ਕਰ ਦਿੰਦੇ ਆ,
ਤੂੰ
ਛੇਤੀ ਠੀਕ ਕਰ ਦਿੰਦੇ।
ਬਹੁਤ ਛੇਤੀ ਠੀਕ ਕਰ ਦਿੰਦੇ ਆ।
ਆ ਮੇਰੀ ਗੱਲ ਇੱਕ ਤਾਂ ਤੁਹਾਨੂੰ ਗੱਲ ਪਤਾ ਹੀ ਨਹੀਂ। ਮੈਂ ਹਲੇ ਮੰਮੀ ਕਹਿੰਦੇ ਵੀ ਤੂੰ ਪਾਪਾ ਨੂੰ ਫੋਨ ਕਰਕੇ ਪੁੱਛ ਲੈ ਵੀ ਕੋਈ ਇਲੈਕਟ੍ਰੀਸ਼ੀਅਨ ਭੇਜ ਦੇਵੇ ਜੇ। ਚੱਲ ਠੀਕ ਆ।
ਹਾਂ,
ਪਾਪਾ ਕਹਿੰਦੇ ਲੈ ਮੈਂ ਅਗਲੇ ਦਿਨ ਹੀ ਆ ਗਿਆ ਤੁਹਾਡਾ, ਮੈਂ ਸੈੱਟ ਕਰਕੇ ਜਾਂਦਾ ਹਾਂ, ਮੂਹਰੇ ਪਲੱਗ ਲੱਗਾ ਵਾ।
ਹਾਂ, ਪਾਪਾ ਸਾਰੇ ਕੰਮ ਕਰਦੇ ਆ।
ਮੰਮੀ ਕਹਿੰਦੀ ਕਿਆ ਕਹਿੰਦੇ? ਮੈਂ ਹੱਸੀ ਗਈ। ਕਹਿੰਦੀ ਕਿਆ ਕਹਿੰਦੇ ਮੈਨੂੰ ਦੱਸ। ਮੈਂ ਕਿਹਾ ਕੁੜਮ ਆਉਂਦਾ ਬੜਾ, ਉਹ ਠੀਕ ਕਰਕੇ ਜਾਊਗਾ।
ਨਾ ਕਰੰਟ ਵੀ ਚੈੱਕ ਕਰ ਲਓ ਫਿਰ।
ਉਹਨੂੰ ਵਿਚਾਰੀ ਨੂੰ ਕਹਿੰਦੇ ਔਖਾ ਕਰਿਆ ਪਿਆ।
ਮੰਮੀ ਕਹਿੰਦੀ ਬਿੰਦੇ ਸੁਣਦਾ ਨਹੀਂ, ਜੈਸਮੀਨ ਦਾ ਬਾਪ ਆਉਣ ਲੱਗਿਆ, ਤੁਹਾਡੇ ਪਲੱਗ ਠੀਕ ਕਰਕੇ ਜਾਊਗਾ।
ਨਾ ਪਾਪਾ ਕਿਹਾ, ਬਾਪ ਨਹੀਂ ਕਿਹਾ।
ਮੈਂ ਜਸਮੀਨ ਦਾ ਪਾਪਾ ਆਉਣ ਲੱਗਿਆ,
ਇੱਕੋ ਗੱਲ ਹੁੰਦਾ।
ਆਹ ਦੇਖ ਨਾ, ਉਹ ਕਹਿੰਦਾ ਰਵਿੰਦਰ ਕਹਿੰਦਾ ਇਹ ਸੱਚੀ ਆਉਣ ਲੱਗਿਆ ਕਿ ਕਹਿੰਦੇ ਸੱਚੀ ਆਉਣ ਲੱਗੇ?
ਮੈਂ ਕਿਹਾ ਜਸਮੀਨ ਦਾ ਪਾਪਾ ਆਉਣ ਲੱਗਿਆ ਹੁਣ ਕਹਿੰਦਾ।
ਉਹਨਾਂ ਨੇ ਪੁੱਛਿਆ, ਮੈਂ ਕਿਹਾ ਹਾਂ, ਤੁਸੀਂ ਮੈਨੂੰ ਗਾਣਾ ਪਵਾ ਦਿਓ, ਛੋਟੇ ਛੋਟੇ ਕੰਮਾਂ ਨੂੰ ਬੁਲਾਈ ਕਰੋ ਇੱਥੇ। ਉਹਨਾਂ ਨੇ ਕਹਿਣਾ ਨਿਆਣੇ ਕਾਹਦੇ ਜੋਗੇ ਵੀ ਨਹੀਂ ਹੈਗੇ। ਓਹੋ,
ਹੁਣ ਕਿਆ ਕਰ ਦੁਖੀ ਹੋ ਜਾਂਦੇ ਐ ਹੁੰਦਾ ਕਰੰਟ ਤਾਰ ਲਾਉਣੀ ਪੈਂਦੀ, ਜਦ ਤੱਕ ਲਾਓ ਨਾ ਫਰਿੱਜ ਨਹੀਂ ਚੱਲਣਾ।
ਹਾਂ,
ਫਿਰ ਤਾਰ ਫਿਰ ਰਸੋਈ ਚ ਨੂੰ ਕੱਢੋ, ਕੱਢ ਕੇ ਤਾਰਾਂ ਲਾਓ, ਫਿਰ ਡੱਕੇ ਟੋਲੋ ਜੀ, ਆਹ ਟੋਲੋ ਜੀ, ਵੀ ਪਖੰਡ ਕਰ ਹੋਰ ਕਿਆ।
ਜਾਂ ਲੋੜ ਦੇ ਪੈਂਦਾ ਸੋਚੇ ਸਰ ਜਾਂਦਾ ਕਦੇ ਵੀ।
ਇਹ ਦੇਖ ਕੇ ਕਰਦੇ
ਚਲੋ ਕੋਈ ਨੀ।
ਆਹ ਕੰਮ ਇੰਨਾ ਕਰ
ਮੈਨੂੰ ਨਹੀਂ
ਹੁੰਦਾ ਹੀ ਆ।
ਚਲੋ ਮਾਈ ਦੂਰ ਕਰਦੇ ਆ।
ਕਹਿੰਦੇ, ਮੈਂ ਹਾਏ ਹਾਏ ਸਾਰੇ ਸਿਆਪੇ ਮੇਰੇ ਤੇ ਕਰਾਉਂਦੇ, ਸਾਰੇ ਸਿਆਪੇ। ਮੈਂ ਤਾਂ ਨਹੀਂ ਕਹਿੰਦੀ, ਮੈਨੂੰ ਨਹੀਂ ਕਹਿੰਦੇ, ਤੇ ਪਾਪਾ ਕਹਿੰਦੇ ਹੁੰਦੇ ਆ। ਮੈਂ ਤੇ ਪਿੱਛੇ ਪਿੱਛੇ ਤੁਰੀ ਜਾਣਾ ਵੀ ਲਿਆਓ ਡੱਕੇ ਤੋੜ ਕੇ ਲਵਾਓ ਲਵਾਓ।
ਫਿਰ ਐ ਹੁੰਦਾ ਨਾ ਦੁੱਧ ਖਰਾਬ ਹੋ ਜਾਣਾ ਜੇ ਟਾਈਮ ਨਾਲ ਨਾ ਫਰਿੱਜ ਲਾਏ, ਫਿਰ ਦੁੱਧ ਖਰਾਬ ਹੋ
ਹਾਂ,
ਸਹੀ ਗੱਲ ਹੈ ਸਹੀ।
ਜਾਣਾ।
ਉਹ ਵੀ ਗੱਲ ਆ।
ਨਹੀਂ, ਹੁਣ ਫਰਿੱਜ ਦਾ ਤਾਂ ਹੱਲ ਹੋ ਗਿਆ, ਬਾਹਰ ਇੱਕ ਪਲੱਗ ਦਾ ਰਹਿੰਦਾ। ਕਰਿਆ ਮੈਂ ਚਾਚੇ ਨੂੰ ਫੋਨ, ਕਹਿੰਦਾ ਕਿਸੇ ਭਾਈ ਨੂੰ ਭੇਜ ਦੋ।
ਦੱਸਾਂ ਕੀ ਹੈ, ਜਦ ਤੱਕ ਜਮਾ ਹੀ ਨਾ ਉਹਦੇ ਬਗੈਰ ਸਰਦਾ ਹੋਵੇ ਤੇ ਆ
ਇੱਕ ਭਈਆ ਆਈ ਕਮਰੇ 'ਚ ਉਹ ਬੱਲਬ ਲਾਇਆ
ਹੂੰ
ਉਹ ਪਰਲੇ ਪਾਸੇ ਸੁੱਚ ਹੈਗਾ
ਵਾ, ਉਹਨੂੰ ਕਹਿੰਦਾ ਜਿਹੜੀ ਦੂਏ ਪਲੱਗ
ਹੂੰ
ਤੇ ਨਹੀਂ ਬੁਲਾਉਣਾ।
ਲਾਇਆ ਵਾ ਜਿਹਦੇ ਤਾਰ ਉੱਧਰ ਵੀ ਵੜ ਜਾਵੇ ਉੱਧਰ ਵੀ ਵੜ ਜਾਵੇ ਪਲੱਗ ਸੁੱਚ ਉਹ ਲਾਇਆ ਵਾ।
ਹੂੰ।
ਮੈਂ ਕਿਹਾ ਇਹਨੇ ਕਿਤੇ ਕਰੰਟ ਲਵਾ ਲੈਣਾ।
ਉਹ
ਮੈਂ ਉਹਨੂੰ ਸੁੱਚ ਦਿੱਤੇ ਦੋ, ਮੈਂ ਕਿਹਾ ਇਹ ਤਾਰਾਂ ਜੋੜ ਦੇ, ਜੋੜ ਲੂੰਗਾ? ਕਹਿੰਦਾ ਹਾਂ ਮੈਂ ਜੋੜ ਲੂੰ। ਆਹ ਤਾਂ ਕੰਮ ਮੈਂ ਇੰਨਾ ਕੁ ਤਾਂ ਮੈਂ ਵੀ ਕਰੀ ਜਾਂਦੀ ਸੀ ਮਾੜਾ ਮੋਟਾ, ਇਹ ਹੁਣ ਮੇਰੀ ਨਿਗਾਹ ਨੀ ਕੰਮ ਕਰਦੀ। ਘਰਾਂ ਕੰਮ ਜਿਹੜਾ ਮਾੜਾ ਮੋਟੀ ਤਾਰ ਦਾ ਜੇ ਕੋਈ ਖੁੱਲ ਖੱਲ ਗਈ ਉਹ ਲਾ ਲੈਂਦੀ ਤੀ ਪੱਖੇ ਪੁੱਖਿਆਂ ਦਾ, ਮਧਾਣੀ ਮਧੂਣੀ ਦਾ।
ਆ ਥੋੜਾ ਬਹੁਤਾ ਤਾਂ ਹੋ ਜਾਂਦਾ ਹੈ।
ਹੁਣ ਬਈ ਨਿਗਾਹ ਨੀ ਕੰਮ ਕਰਦੀ, ਹੁਣ ਨੀ ਮੈਂ ਛੇੜਦੀ ਪੰਗੇ।
ਹੂੰ।
ਮੰਮੀ ਨੇ 15 ਦਿਨ ਸਾਡੀ ਨੇ ਮਧਾਣੀ ਖੋਲ ਕੇ ਰੱਖੀ ਰਹੀ, ਬਣਾਓ ਬਣਾ ਨਾ ਉਹ ਬਣੇ ਨਾ ਕੁਛ, ਮਾਰ ਕੇ ਲੱਸੀ ਨਹੀਂ ਰਿੜਕਦੀ। ਮੈਂ ਕਿੱਥੇ ਰਿੜਕਣਾ ਲੱਸੀ?
ਮੈਂ ਕਿਹਾ ਨਾ ਮੈਂ ਰੋਪੜ ਜਾਂਦੀ ਵੀ ਕਿਆ ਕਰਾਂ।
ਮੰਮੀ ਨੇ ਦੋਵੇਂ ਖੋਲ ਕੇ ਰੱਖ ਲਏ, ਇੱਕ ਵੀ ਨਹੀਂ, ਦੋ ਦੋ ਖੋਲਤੀ ਸਾਡੀ ਮੰਮੀ ਨੇ।
ਹਾਂ,
ਮੰਮੀ ਤੁਹਾਡੀ ਮਕੈਨਿਕ ਆ, ਮੈਨੂੰ
ਹਾਂ
ਨਾ ਹੱਥ ਤਾਂ ਪਾ ਲੈਂਦੇ, ਹੱਥ ਪਾ ਲੈਂਦੇ, ਸਿਰਾ ਚੜੇ
ਲੈ ਕੇ ਜਾਣੀ ਪੈਣੀ ਆ ਮਾਮਾ।
ਮੈਂ ਤਾਂ ਆਪ ਕਹਿੰਦੀ ਬੰਦਾ ਨਿਗਾਹ ਕਰਕੇ ਮੈਂ ਕੰਮੇ ਨਹੀਂ ਪਕੜਦੀ, ਹੱਥੇ ਨਹੀਂ ਪਾਉਂਦੀ।
ਨਾ ਚੜੇ।
ਨਾ ਨਾ, ਤੁਸੀਂ ਚੱਲਿਓ, ਹੁਣ ਤੁਹਾਨੂੰ ਮੈਂ ਸਪੈਸ਼ਲ ਬੁਲਾਉਂਗੀ।
ਫਿਰ ਮੈਂ ਦੂਜੀ ਮਧਾਣੀ ਨਾਲ 2-3 ਦਿਨ ਦੁੱਧ ਰਿੜਕਿਆ, ਅੱਧਾ ਘੰਟਾ ਲੱਗ ਜਾਂਦਾ ਹੈ।
ਨਹੀਂ ਭਾਈ ਮੇਰਾ ਕਰੀ ਜਾਂਦਾ ਤਾਂ ਨਾ ਇਹ ਜਿਹਾ ਕੰਮ।
ਹੁਣ ਜਿਹੜਾ ਥੋਤੇ ਗੋਲ ਜਿਹਾ ਲਵਾਇਆ ਹੈ ਪਾਪਾ ਤੇ ਥੱਲੇ ਵਾਲਾ, ਉਹ ਤਿਲਕੀ ਜਾਂਦਾ, ਮਧਾਣੀ ਉਹ ਜਾਂਦੀ ਹੈ, ਲੱਸੀ ਉਹ ਜਾਂਦੀ ਹੈ।
ਪਾਪਾ ਨੇ ਗਿਫਟ ਕਰ ਦਿੱਤਾ।
ਗਲਤ ਲਵਾਤਾ।
ਲੈ ਕਰਤਾ ਇੱਕ ਨੁਕਸ ਭੈਣ ਜੀ, ਹੱਥ ਕਰਕੇ ਕਹਿ ਕੇ ਕਰ।
ਉਹ ਸਹੀ ਨਹੀਂ ਕਰਿਆ, ਉਹ ਸਾਰਾ ਸਹੀ ਕਰਤਾ, ਉਹ ਗਲਤ ਨਿਕਲਿਆ। ਪਤਾ ਕਿਆ ਗੱਲ ਹੈ, ਉਹਦੇ ਹੇਠਾਂ ਸਪੋਰਟ ਨਹੀਂ ਨਾ ਹੈਗੀ।
ਪਤਾ ਕਹਾਂ।
ਮੈਂ ਸਮਝ ਗਈ, ਪਤਾ ਕਿਆ ਕਰਿਓ ਹੁਣ ਤੁਸੀਂ?
ਹਾਂ ਆ ਲੱਭ ਕਹਿੰਦੀ ਫੜ ਕੇ ਖੜੂਗੀ ਇਹ ਤਾਂ ਡੇੜਕੂਗੀ ਦੁੱਧ।
ਨਹੀਂ ਚੱਲ, ਪਤਾ ਕਿਆ ਕਰਿਓ, ਜਦ ਮਧਾਣੀ ਰੱਖਣੀ ਹੈ, ਮੇਰੀ ਗੱਲ ਸੁਣੋ, ਸੂਤੀ ਜਿਹਾ ਕੱਪੜਾ ਰੱਖ ਦਿਓ ਥੱਲੇ ਉਹਦੇ
ਹਾਂ, ਮੈਂ ਖਲੋਤੇ ਉੱਥੇ ਕੌਣ ਖਲੋਤੇ।
ਹਾਂ,
ਪਰ, ਆਪਣੇ ਝੋਲੇ ਪਰ ਆਲੇ ਲਾ ਦਿਓ, ਉੱਪਰ ਰੱਖਿਓ ਮਧਾਣੀ।
ਨਾ ਨਾ ਉਹਦੀ ਗੱਲ ਨਹੀਂ ਹੈ, ਉਹਦਾ ਚੱਕਰ ਨਹੀਂ ਹੈ, ਜਿਹੜੀ ਉੱਪਰ ਮਧਾਣੀ ਚੱਲਦੀ ਉਹਦਾ ਚੱਕਰ ਹੈ।
ਆਏ ਮੰਮੀ, ਜੇ ਡੁੱਲ ਗਿਆ ਤੇ ਜ਼ਿਆਦਾ ਕੰਮ ਵੱਧ ਜਾਣਾ, ਇਹਨੇ ਚੰਗਾ ਬੰਦਾ ਕੋਲ ਨਾ ਖਲੋ ਜੇ ਘੰਟਾ
ਨਹੀਂ, ਲੱਕੜੀ
ਬਾਅਦ ਦੀ
ਡੁੱਲ ਜਾਣਾ।
ਦਾ ਕਹਿੰਦੇ ਤੁਸੀਂ ਵੀ ਹਿੱਲਦਾ ਆ, ਫਿਰ ਮੈਂ ਵੀ ਤਾਂ ਉਹੀ ਗੱਲ ਕਰਦੀ ਆ।
ਹਾਂ, ਉਹ ਲੱਕੜੀ ਤੁਸੀਂ ਕਿੱਥੇ ਕਹਿੰਦੇ ਆ?
ਤੁਸੀਂ ਸਮਝੇ ਨਹੀਂ ਹੈਗੀ ਤੁਸੀਂ ਗੱਲ ਜਿਹੜੀ ਤੁਹਾਨੂੰ।
ਇਹ ਉੱਪਰ ਸੂਤੀ ਕੱਪੜਾ ਲਪੇਟ।
ਮਧਾਣੀ ਉੱਪਰ ਤੇ ਨੰਗੀ ਹੋ ਜਾਂਦੀ, ਚਲੋ ਝੌਂਦਾ ਨੰਗਾ ਹੋਈ ਜਾਂਦਾ, ਕਦੇ ਇੱਧਰ ਸਾਈਡ ਆ ਜਾਂਦੀ, ਕਦੇ ਉੱਧਰ ਨੂੰ ਚਲੇ ਜਾਂਦੀ, ਕਦੇ।
ਉਹ ਨੰਗਾ ਹੋ ਜਾਂਦਾ ਤਾਂ
ਹਾਂ, ਮੈਂ ਵੀ ਤਾਂ ਉਹੀ ਗੱਲ ਕਰਦੀ ਆ।
ਉਹ ਨਹੀਂ ਹੋਣੀ।
ਉਹੀ
ਸਮਝ ਆਈ।
ਆਪਣੇ ਵੀ ਤਾਂ ਪ੍ਰੋਬਲਮ ਹੁੰਦੀ ਸੀ ਮਾਸੀ, ਜਦ ਰੋਟੀ ਬਣਾਉਂਦੀ ਹੁੰਦੀ ਸੀ, ਚਾਚਾ ਨਹੀਂ ਤਾਂ ਫੜਦਾ ਹੁੰਦਾ ਤਾਂ।
ਹਾਂ, ਖਿਸਕ ਜਾਂਦੀ ਸੀ, ਚਾਚਾ ਫੜਦਾ ਤਾ।
ਉਹ ਤਾਂ ਥੱਲੇ ਤਾਂ ਜੜ ਤੇ ਹਿੱਲਦੀ ਸੀ ਧਰਤੀ ਜਿਹਦੇ ਉਹ।
ਇਹ ਜੇ ਧਰਤੀ ਤੇ ਨਹੀਂ ਹਿੱਲਦੀ।
ਮੰਮੀ ਆਪਣਾ ਥੱਲੇ ਤੇ ਉਹੀ ਆਉਂਦਾ ਹੁੰਦਾ ਤਾਂ ਬਾਹਰ ਨੂੰ।
ਨਹੀਂ ਜੀ, ਆਪਣੀ ਵੀ ਗੱਲ।
ਮਧਾਣੀ ਆਏ ਆ ਜਾਂਦੀ ਸੀ ਇੱਕ ਲੱਖ।
ਉਹਦੇ ਕੇ ਬਾਅਦ ਇੱਧਰ ਉਧਰ ਨੂੰ ਖੜਕੀ ਜਾਂਦੀ।
ਹਾਂਜੀ, ਮੈਂ ਉਹੀ ਦੱਸਣ ਲੱਗੀ ਸੀ।
ਮੈਨੂੰ ਤਾਂ ਉਹੀ ਨਹੀਂ ਸਮਝ ਆਇਆ ਝਾਉਂਦਾ ਝਾਉਂਦਾ।
ਪਰ ਉਹ ਆਪਣੀ ਨਵੀਂ ਬਣਾਣੀ ਸੀ।
ਮੈਂ ਤਾਂ ਬਾਹਰ ਹੇਠਾਂ ਪਰਾਤ ਨਾ, ਪਰਾਤ ਕਾਹਨੂੰ, ਬਾਹਰ ਰੱਖ ਦਿੰਦੀ ਆ, ਥਾਲੀ ਵਿੱਚ ਰੱਖ ਦਿੰਦੀ ਆ ਉਹਨੂੰ, ਫੇਰ ਨਹੀਂ ਹਿੱਲਦੀ।
ਪੁਰਾਣੀ ਨਹੀਂ ਕਰਦੀ।
ਅਸੀਂ ਹੁਣ ਮੈਂ ਤੇ ਦੀਦੀ ਨੇ ਇੱਕ ਕੰਮ ਕਰਿਆ ਸੀ ਕਿ ਨਵੀਂ ਉਹ ਲਿਆਉਂਦੇ ਜਿਹੜੀ ਉਹ ਥੱਲੇ ਹੋਲੀ ਹੁੰਦੀ ਗੋਲ ਜੀ, ਵੀ ਉਹਦੇ ਪਰ ਪੱਕੀ ਉਹ ਮਿਕਸ ਫਿਕਸ ਮਧਾਣੀ ਹੁੰਦੀ, ਵੀ ਉਹਦੇ ਪਰ ਕਰ ਲਿਆ, ਫੜ ਕੇ ਕੌਣ ਖੜੇ ਰਹੂ, ਫੜ ਕੇ ਵੀ ਕੌਣ ਖੜੇ ਰਹੂ।
ਸਾਰਾ ਉੱਪਰ ਦਾ ਹੀ।
ਫਿਰ ਗੱਲ ਤਾਂ ਉਹੀ ਆ, ਉਹਨੂੰ ਹੱਲ ਪਾਉਣਾ ਨਹੀਂ ਹੱਲ ਹੁਣ ਉਹ।
ਝੋਲੇ ਥੱਲੇ।
ਪਤਾ ਕਿਆ ਗੱਲ, ਉਹ ਮੈਨੂੰ
ਹੱਲ ਨਹੀਂ ਹੋਣੀ ਹੁਣ, ਉਹਦਾ ਹੱਲ ਵੀ ਕਰਨਾ ਪੈਣਾ।
ਖਰਾਬ ਕਰਨਾ ਚਾਹੁੰਦੀ ਸਾਡੀ, ਇਹਨੂੰ ਠੀਕ ਕਰਨਾ ਚਾਹੁੰਦੀ ਆ ਭਾਈ, ਸਮਝੋ ਤੁਸੀਂ।
ਉਹ ਮੈਂ ਮੰਮੀ ਨੂੰ ਕਿਹਾ ਚੱਲ ਇਹ ਵੀ ਹੋ ਜੂਗੀ, ਮੜ ਜਾ ਹੱਲ ਪਤਾ ਲੱਗੇ।
ਨਹੀਂ ਨਵੀਂ ਇੱਕ ਤੇ ਇਹਦੀ ਮੰਮੀ ਵਾਲੀ ਪਈ
ਉਹਦਾ ਨਾ ਜਿਹੜਾ ਤੁਸੀਂ ਪਤੀਲੇ ਨੂੰ ਯੂਜ਼ ਕਰਦੇ ਆ, ਪਤੀਲੇ ਦੀ ਉਹਦੇ ਥੱਲੇ ਨਿਸ਼ਾਨੀ ਲੱਗਣੀ ਹੈ।
ਹੋ ਜਾਂਦਾ
ਉਹ ਵੀ 1800 ਦੀ ਆਈ ਵੀ।
ਨਿਸ਼ਾਨੀ ਲੱਗੀ, ਆਲੇ ਦੁਆਲੇ ਮੇਖਾਂ ਕੱਢ ਦੋ ਦੋ ਤਿੰਨ ਜਗ੍ਹਾ।
200-250 ਦੀ ਰੱਖਣੀ ਆ, ਚੱਲਦੀ ਮਧਾਣੀ ਆਈ।
ਬਾਲਟੀ ਚ ਮੰਮੀ ਬਾਲਟੀ ਚਲਾਉਂਦੀ ਆ ਮਸ਼ੀਨ।
ਪਾਰਟੀ ਚਲਾਉਂਦੀ।
ਮੈਂ ਮਧਾਣੀ, ਸੌਰੀ।
ਪਰ ਹੁਣ ਬਾਲਟੀ 'ਚ ਤਾਂ ਦੌੜਨਾ ਹੀ ਨਹੀਂ ਉਹਨੇ, ਜਾਂ ਬਾਲਟੀ ਦੇ ਵਿੱਚੇ ਖੜ ਗਈ ਉਹ ਫੇ ਕਿਵੇਂ ਦੌੜ ਜੂਗੀ ਆਲੇ ਦੁਆਲੇ ਨੂੰ?
ਦੌੜੀ ਜਾਂਦੀ ਉਹ ਤਾਂ।
ਦੌੜਦੀ ਆ।
ਉਹ ਨਾ, ਉਹ ਵੱਢਣ ਦੀ ਗੱਲ ਕਰਦੇ ਆ।
ਛੋਟੀ ਬਾਲਟੀ ਹੈ ਤਾਂ ਇੰਨੀ ਕੁ।
ਛੋਟੀ ਬਾਲਟੀ ਹੋਣੀ ਆ, ਉੱਪਰ ਆ ਜਾਂਦੀ।
ਜਿਹੜੀ ਉਹੀ ਹੁੰਦੀ ਆ ਪੇਂਟ ਵਾਲੀ ਹੁੰਦੀ, ਛੋਟੀ ਛੋਟੀ ਬਾਲਟੀਆਂ, ਉਹ ਆ, ਉਹਦੇ ਵਿੱਚ ਲਾਉਂਦੀ ਹੁੰਦੀ ਮੈਂ।
ਹਾਂ, ਹਾਂ, ਹਾਂ। ਬਸ।
ਨੂਰੂ ਕਿੱਥੇ ਆ?
ਅਸੀਂ ਵੀ ਜਿੱਦਣ ਮੱਖਣੀ ਰਿੜਕਣਾ ਉਦਣ ਹੀ ਦੇਖਦੇ ਹਾਂ ਮਧਾਣੀ ਨੂੰ ਚੱਲਦੀ ਹੈ।
ਨਹੀਂ, ਮਧਾਣੀ ਤੇ ਚੱਲਦੀ, ਬਸ ਚੱਕਰ ਉਹਦਾ ਜਿਹੜਾ ਲੱਕੜੀ ਦਾ ਲਵਾਇਆ ਨਾ
ਉਹ ਤਿਲਕੀ ਜਾਂਦਾ ਹੈ, ਮੈਂ ਸਮਝ ਗਈ, ਤਿਲਕਦਾ ਉਹ।
ਮੈਂ ਤਾਂ ਵਧੀਆ ਕਹਿੰਦੀ ਆ ਵੀ ਮਧਾਣੀ ਵੀ ਲੱਸੀ ਰਿੜਕ ਨਹੀਂ ਰਹੇ। ਮੰਮੀ ਦੇ ਪਾਪਾ ਜੀ ਮੜ ਜੇ ਬੈ ਤੇ ਦੂਰ ਹੋਏ ਵੇ ਆ ਥੋੜੇ ਦਿਨਾਂ ਤੋਂ।
ਅੱਜੇ ਨਹੀਂ ਰਿੜਕੀ, ਰੋਜ਼ ਰਿੜਕ ਹੁੰਦੀ ਆ, ਮੈਂ ਰਿੜਕਦੀ ਆ।
ਨਹੀਂ, ਤਾਜ਼ੀ ਲੱਸੀ ਨਹੀਂ ਖਰਾਬ ਕਰਦੀ।
ਖੱਟੀ ਆ ਥੋੜੀ ਜਿਹੀ, ਦੋ ਦਿਨ ਪੀ ਜਾਂਦੇ ਫਿਰ ਇਹ। ਮੈਂ ਤਾਂ ਦੀਦੀ ਨੂੰ ਕਿਹਾ ਵੀ ਇੱਕ ਦਿਨ ਆਪਾਂ ਬਿਨਾਂ ਆਲੂ ਤੇ ਕਰੋ।
ਪੀਉਂਦਾ, ਇੱਕ ਦਿਨ ਪੀਤੀ ਸ਼ਾਮ ਨੂੰ ਵੀ ਲੱਸੀ ਸੋਹਣੀ।
ਬਸ ਬੈ ਕਰਕੇ ਮੰਮੀ ਨਾਲ ਨੂੰ ਔਖਾ ਹੁੰਦਾ।
ਉਧਰ ਭਈਆ ਵੀ ਲੱਸੀ ਮੰਗਦਾ, ਇਹ ਵੀ ਮੰਗਦੇ ਨੇ, ਨਾ ਬਣਾ ਲੱਸੀ, ਨਹੀਂ ਬਣਾਉਣੀ ਤਾਂ ਉੱਥੇ ਲੱਸੀ ਨਹੀਂ ਬਣਾ।
ਲੱਸੀ ਬਿਨਾਂ ਗਰਮੀ 'ਚ ਲੱਸੀ ਵਧੀਆ ਲੱਗਦੀ ਹੈ।
ਜੀ ਕਰਦਾ।
ਅਸੀਂ ਵੀ ਦਹੀਂ ਦੀ ਲੱਸੀ।
ਐ ਮੰਮੀ।
ਇਹ ਬਹੁਤ ਤੰਗ ਕਰਦੀ ਦੁੱਧ ਨੂੰ।
ਉਹ ਛੋਟੇ ਦੇ ਕੱਟ ਬਾਲ ਕੱਟ ਮਾਰਤਾ, ਬੜੇ ਤੇ ਟਿੱਕਾ।
ਹੋਰ।
ਚਲੋ ਚੱਲੀਏ ਹੁਣ।
ਛੱਡੋ, ਰਹਿ ਜਾਓ ਅੱਜ।
ਨਹੀਂ ਜਾਣਾ ਜਸਮੀਨ, ਫਿਰ ਦੇਖਣਾ ਸਬਜ਼ੀ ਭਾਜੀ ਦਾ ਵੀ, ਧਾਰਾਂ ਦਾ ਵੀ ਦੇਖਣਾ ਜਾ ਕੇ।
ਹੁਣੇ ਚੋਣੀ ਜਾ ਕੇ ਧਾਰਾਂ?
5 ਵਜੇ।
ਫੇਰ?
ਕੜੀ ਕੁੜੀ ਧਰਾਂਗੇ।
ਕੜੀ ਬਣਾਉਣੀ ਅੱਜ, ਫਿਰ ਥੋੜਾ ਜਿਹਾ ਲੇਟ ਆ ਜਾਣਾ ਤਾਂ।
ਕਰੇਗਾ ਹੁਣ ਤੂੰ ਕੜੀ ਨੂੰ ਨਾ ਕਹਿਣ ਲੱਗ ਉਹਨਾਂ ਨੂੰ ਛੱਡਣਾ ਉਹ ਦੇਣਾ।
ਲੈ ਫਿਰ ਕਿਆ?
ਨਹੀਂ ਨਹੀਂ।
ਆਪਣੇ ਫਿੱਕੀ ਬਣਦੀ ਆ ਮੰਮੀ ਤੁਹਾਡੇ ਸਾਰਿਆਂ ਕਰਕੇ, ਮੈਨੂੰ ਪਸੰਦ ਹੀ ਨਹੀਂ ਆਉਂਦੀ।
ਖਾਣੀ ਉਹ
ਆ ਦੇ ਸੱਚੀ ਗੱਲ ਹੈ ਇਹ, ਸੱਚੀ ਗੱਲ ਆ, ਸੱਚੀ ਗੱਲ ਆ। ਮੈਂ ਗਾਹ ਪਾ ਦੇਣਾ ਤੈਨੂੰ, ਚੌਲ ਬਣਾ ਦੇ, ਚੌਲਾਂ ਦੀਦੀ ਨੇ ਬਣਾਣਾ ਤਿੰਨ ਚਮਚੇ ਮਸੀ ਚੌਲ ਦੇ।
ਅੱਜ ਨੂੰ ਮੈਂ ਇੰਨੇ ਕੁ ਚੌਲ ਦਿੱਤੇ, ਉਹ ਪਤਾ ਨਹੀਂ ਉਹਨੇ ਖਾਦੇ ਹੋਣੇ ਕਿ ਨਹੀਂ।
ਇਹ ਦਿਲ ਨਹੀਂ ਕਰਦਾ ਹੁਣ ਮੇਰਾ, ਬਸ ਹੋਈਆਂ ਹੁੰਦਾ ਤੂੰ ਬਣਾ ਕੇ ਰੱਖ ਦੇ।
ਵਿਚਾਰਿਆਂ ਨੂੰ ਬਣਾਉਂਦੀ ਰਹਿੰਦੀ ਆ, ਉਹਨਾਂ ਦਾ ਖਾਣਾ ਨਹੀਂ ਜਿੰਨਾ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਸਾਡੇ ਇਲੈਕਟ੍ਰਿਕ ਵਾਲੀ ਸਕੂਟੀ ਆ, ਉਹਦੇ ਚ ਤੇਲ ਨਹੀਂ ਖਰਾਬ ਹੁੰਦਾ।
ਕੋਈ ਨਾ ਰਹਿਣ ਦੇ। ਤੁਸੀਂ ਬੈਠ
ਆਇਆ ਨਾ ਮਾੜੇ ਮਾੜੇ ਗੱਲਾਂ ਨੂੰ ਨਹੀਂ ਤੰਗ ਕਰੀਦਾ ਹੁੰਦਾ।
ਲਵਪ੍ਰੀਤ ਕਹਿੰਦੀ ਮੈਂ ਬਣਾ ਕੇ ਦਊਂਗੀ ਆਪਣੀ ਦਰਾਣੀ ਨੂੰ।
ਬਣਾ ਲਈ ਅਸੀਂ ਪਰਸੋਂ, ਪਰਸੋਂ ਖਾ ਲਈ ਕੜੀ, ਬਣਾ ਲਈ, ਖਾ ਲਈ।
ਕਹਿੰਦਾ ਕੋਈ ਸਲਾਹ ਨਹੀਂ, ਕਹਿੰਦੇ ਦਹੀਂ ਨਹੀਂ ਹੈਗਾ, ਜੇ ਬਣੀ ਤਾਂ ਭੇਜ ਦੂੰ।
ਕੋਈ ਨਾ।
ਤੁਸੀਂ ਬਣਾਇਆ ਵੀ ਦੱਸੋ ਇਹਨੇ ਕਿ ਅਸੀਂ ਬਣਾਈ।
ਸਾਡੇ ਤਾਂ ਨਿਆਣੇ ਬਹੁਤ ਸੀਆਈਡੀ ਆ।
ਤੁਹਾਡੀਆਂ ਤੁਰਦੀਆਂ ਫਿਰ।
ਨਿਆਣੇ ਸੀਆਈਡੀ ਸਾਡੇ।
ਸੱਚੀ ਗੱਲ ਆ, ਜਦੇ ਫੋਨ ਆ ਜਦੇ ਕਰਨ ਤੇ ਸ਼ੁਭਰੀ ਦਾ ਕਈ ਚੋਵਾ ਆ ਜਾ।
ਦੀਦੀ ਕਹਿ ਦੇਣਾ।
ਕੜੀ ਚੋ ਖਾਂਦੀ।
ਦੀਦੀ ਕਰੀ ਚੋਬਾ ਆਏ ਆ।
ਮੈਂ ਵੀ ਇਹਨਾਂ ਨੂੰ ਫੋਨ ਕਰ ਦਿੰਦੀ ਨਾ।
ਕੇ ਚੌਲ ਖਾ ਕੇ ਖੁਸ਼ ਹੈ, ਆਲੂ ਖਾ ਕੇ ਖੁਸ਼ ਆ।
ਹਾਂ।
ਆ ਤਾਂ ਲੂਣ ਵਾਲੇ ਸਾਰੇ ਭੱਜ ਦੇ ਬਾਹਰ ਚੋਲ ਚੋਲ।
ਸਾਡੀ ਆਈ ਚੋਲ ਚੋਲ ਪਾ ਦੋ ਚੋਲ।
ਇਹ ਸਾਰੇ ਬਰਾਂਡੇ ਮੈਂ ਖੜਾ ਦਿੰਦੀ ਆ।
ਮੈਂ ਹੁਣ ਸਵੇਰੇ ਬਣਾਏ ਚੌਲ, ਇੱਥੇ ਵੀ ਬਣਾਤੇ, ਉਹ ਬੈੱਡ ਪਰ ਗਏ ਤੇ ਅੱਧੇ ਬਣਾਏ, ਕਹਿੰਦੀ ਮੈਂ ਕੱਲੀ ਨੇ ਦੱਸ।
ਨਹੀਂ
ਉੱਥੇ ਕਿੱਥੇ ਪਰ ਕਿੱਥੇ?
ਅੱਧਾ ਚਮਚੇ ਚੌਲ ਪਾਉਂਦੀ, ਅੱਧੇ ਹੇਠ ਅੱਧੇ ਮੂੰਹ ਚ।
ਆਇਓ ਕਰਦੇ ਨਿਆਣੇ।